ਗੱਲ ਤਾਂ ਇਹਨਾਂ ਦੀ ਵੀ ਸਹੀ ਆ। ਜਦੋਂ ਦੀ ਮੈਂ ਇਸ ਘਰ 'ਚ ਆਈ ਆ, ਨਾ ਹੀ ਮੈਨੂੰ ਭਾਬੀ ਨੇ ਫੋਨ ਕੀਤਾ ਤੇ ਨਾ ਹੀ ਚਾਚੀ ਨੇ। ਵੀਰਾ ਤਾਂ ਚੱਲ ਵਿਚਾਰਾ ਕੰਮਾਂ ਕਾਰਾਂ 'ਚ ਉਲਝਿਆ ਹੋਊਗਾ, ਉਹਨੂੰ ਕੀ ਪਤਾ ਵੀ ਉਹਨਾਂ ਨੇ ਤਾਂ ਮੈਨੂੰ ਇੱਕ ਵਾਰ ਵੀ ਫੋਨ ਕਰਕੇ ਨਹੀਂ ਪੁੱਛਿਆ ਵੀ ਤੂੰ ਕਿਵੇਂ ਆ, ਕਿਵੇਂ ਨਹੀਂ। ਹੁਣ ਇਹਨਾਂ ਦੇ ਮਨ 'ਚ ਤਾਂ ਜਾਂਦੀ ਆ ਵੀ ਆਏ ਕਾਹਤੋਂ ਨਹੀਂ ਗਏ ਉਹ, ਇਹਨਾਂ ਨੂੰ ਵੀ ਨਹੀਂ ਫੋਨ ਕੀਤਾ। ਹੁਣ ਮੈਂ ਕੀ ਕਰਾਂ? ਚੱਲ ਭਾਬੀ ਤੇ ਚਾਚੀ ਦਾ ਸੁਭਾਅ ਤਾਂ ਮੈਨੂੰ ਪਤਾ ਹੈ ਕਿਹੋ ਜਿਹਾ। ਉਹ ਤਾਂ ਵਿਆਹ ਵਾਲੇ ਦਿਨ ਵੀ ਐ ਮੱਚ ਕੇ ਜੇ ਬੈਠੀਆਂ ਸੀਗੀਆਂ ਵੀ ਪਤਾ ਨਹੀਂ ਮੈਂ ਕੀ ਮਾੜਾ ਕਰਤਾ ਉਹਨਾਂ ਦਾ। ਚਾਚੀ ਨੇ ਤਾਂ ਮੈਨੂੰ ਨਾ ਕੀਤੀ ਸੀ ਵਿਆਹ ਕਰਾਉਣ ਤੋਂ ਵੀ ਤੂੰ ਨਾ ਕਰ ਦੇ, ਤੇਰਾ ਵੀਰਾ ਕਿੰਨਾ ਮਰਜ਼ੀ ਕਵੇ, ਪਰ ਮੈਂ ਫੇਰ ਵੀ ਉਹਨਾਂ ਦੇ ਉੱਪਰ ਦੀ ਹੋ ਕੇ ਹਾਂ ਕੀਤੀ। ਹੁਣ ਮੈਂ ਕਿੰਨਾ ਕੁ ਟਾਈਮ ਉਹਨਾਂ ਦੇ ਸੁਣੀਆਂ ਜਾਂਦੀ, ਕਿੰਨਾ ਕੁ ਟਾਈਮ ਮੈਂ ਐਵੇਂ ਰਹਿੰਦੀ? ਕੀ ਕਰਾਂ ਮੈਂ ਹੁਣ? ਫੋਨ ਕਰਾਂ ਵੀਰੇ ਨੂੰ ਕਿ ਨਾ? ਜੇ ਮੈਂ ਵੀਰੇ ਨੂੰ ਫੋਨ ਕਰੂੰਗੀ, ਕਈ ਵਾਰ ਭਾਬੀ ਕੋਲ ਫੋਨ ਹੁੰਦਾ, ਉਹ ਨਾ ਚੱਕ ਲੈਣ। ਭਾਬੀ ਨੂੰ ਮੈਂ ਕੀ ਕਹੂੰਗੀ? ਕਰਕੇ ਵੇਖ ਲੈਣੀ ਆ ਵੀਰੇ ਨੂੰ ਇੱਕ ਵਾਰ ਫੋਨ। ਜੇ ਵੀਰਾ ਹੀ ਹੋਇਆ ਫਿਰ ਮੈਂ ਵੀਰੇ ਨੂੰ ਪੁੱਛ ਲੂੰਗੀ ਵੀ ਤੁਸੀਂ ਆਏ ਕਾਹਤੋਂ ਨਹੀਂ। ਬਸ ਵੀਰਾ ਹੀ ਹੋਵੇ। ਘੰਟੀ ਤਾਂ ਚਾਹੀ ਜਾਂਦੀ ਹੈ, ਬਸ ਇੱਕ ਵਾਰ ਚੱਕ ਲੈ ਵੀਰਾ, ਚੱਕ ਲੈ ਵੀਰੇ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਅਕਾਲ। ਹੋਰ ਹਰਪ੍ਰੀਤ, ਕਿਵੇਂ ਹੈ? ਠੀਕ ਹੈ?
ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਠੀਕ ਹੈ, ਵਧੀਆ ਬਸ। ਤੂੰ ਸੁਣਾ ਨਵੀਂ ਤਾਜੀ, ਘਰ ਪਰਿਵਾਰ ਸਾਰੇ ਠੀਕ ਨੇ?
ਸਾਰੇ ਵਧੀਆ ਨੇ, ਆਪਣੇ ਦੱਸੋ।
ਬਸ ਵਧੀਆ ਇੱਧਰ ਵੀ, ਮੰਮੀ ਬਿਮਾਰ ਹੋਈ ਪਈ ਹੈ ਬਸ।
ਓਹੋ, ਕੀ ਹੋ ਗਿਆ?
ਪਤਾ ਨਹੀਂ, ਬਸ ਆ ਮੀਂਹ ਕਣੀ ਦੀ ਮੌਸਮ ਦੇ ਕਰਕੇ ਨਾ, ਤਾਂ ਕਰਕੇ ਬਸ ਬੁਖਾਰ ਜ਼ੁਕਾਮ ਜਿਹਾ ਇਹ ਹਟਦਾ ਹੀ ਨਹੀਂ ਪਿਆ।
ਅੱਛਾ, ਉਹ ਪਤਾ ਨੀ ਮੈਨੂੰ ਭੁੱਲ ਭਾਲ ਹੀ ਗਏ, ਵਿਆਹ ਤੋਂ ਬਾਅਦ ਫੋਨ ਹੀ ਨਹੀਂ ਕੀਤਾ, ਨਾ ਹੀ ਭਾਬੀ ਨੇ ਕੀਤਾ ਤੇ ਨਾ ਹੀ ਤੁਸੀਂ ਕੀਤਾ।
ਉਹ ਤੈਨੂੰ ਦੱਸੀ ਤਾਂ ਜਾਨਾ, ਬਸ ਆਹ ਬਸ ਮੌਸਮ ਦੇ ਕਰਕੇ ਨਾ ਟਾਈਮ ਹੀ ਨਹੀਂ ਲੱਗਿਆ, ਕਦੇ ਕਿੱਧਰ ਕਦੇ ਕਿੱਧਰ ਕਦੇ ਕਿੱਧਰ ਕਦੇ ਕਿੱਧਰ, ਕਦੇ ਮਾਤਾ ਨੂੰ ਹਸਪਤਾਲ ਲੈ ਕੇ ਜਾਣਾ, ਕਦੇ ਮਨਿੰਦਰ ਨੂੰ ਲੈ ਕੇ ਜਾਣਾ ਦਵਾਈ ਦਵਾਉਣ, ਬਸ ਆਈਂ ਟਾਈਮ ਜਿਹਾ ਨਹੀਂ ਲੱਗਿਆ। ਹਰਪ੍ਰੀਤ, ਤੂੰ ਸੁਣਾ, ਤੂੰ ਠੀਕ ਹੈ?
ਮੈਂ ਤਾਂ ਠੀਕ ਹੈ ਵੀਰੇ। ਅੱਜ ਨਾ ਮੇਰੀ ਸੱਸ ਗੱਲ ਕਰੀ ਜਾਂਦੀ ਸੀਗੀ ਸੱਸ ਨਾਲ, ਕਹਿੰਦੀ ਵੀ ਇਹਦੇ ਘਰ ਦੇ ਆਏ ਨੇ, ਵੀ ਨਾ ਹੀ ਫੋਨ ਕਰਦੇ ਆ ਇਹਨੂੰ ਤੇ ਵੀ ਮਿਲਣੀ, ਹਾਂ ਵੀ ਮਿਲਣੀ ਕਰਨ ਆ ਜਾਣ ਇੱਕ ਵਾਰ।
ਹੂੰ ਹੂੰ ਅੱਛਾ।
ਫਿਰ ਵੀ ਮੈਂ ਡਿਊਟੀ ਤੇ ਵੀ ਅੱਜ ਹਸਪੀਟਲ ਤੇ ਵੀ ਫੋਨ ਆ ਗਿਆ ਸੀਗਾ, ਛੁੱਟੀਆਂ ਖਤਮ ਹੋ ਗਈਆਂ ਸੀ, ਉਹ ਕਹਿੰਦੇ ਵੀ ਹੁਣ ਡਿਊਟੀ ਤੇ ਆ ਜਾ।
ਹਾਂ। ਹੂੰ ਹੂੰ।
ਤੇ ਮੈਂ ਤਾਂ ਡਿਊਟੀ ਦੇ ਵਾਸਤੇ ਪੁੱਛਣ ਵਾਸਤੇ ਗਈ ਸੀਗੀ, ਤੇ ਉਹ ਜੱਸ ਨੂੰ ਕਹਿੰਦੇ ਵੀ ਪਹਿਲਾਂ ਉਹਦੇ ਘਰ ਦੇ ਆ ਜਾਣ, ਮਿਲਣੀ ਕਰਕੇ ਹਨਾ ਵਗ ਜਾਣ, ਫਿਰ ਬਾਅਦ ਵਿੱਚ ਵਗ ਜਾ ਕਰੂਗੀ ਡਿਊਟੀ ਤੇ।
ਅੱਛਾ।
ਹਾਂ, ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਆ ਜਾਂਦੇ, ਚਾਚੀ ਨੂੰ ਵੀ ਕਹਿ ਦੋ, ਨਾਲੇ ਭਾਬੀ ਆ ਜੂਗੀ।
ਹਰਪ੍ਰੀਤ, ਮੇਰੀ ਗੱਲ ਸੁਣ, ਮੈਂ ਤੈਨੂੰ ਦੱਸੀ ਤਾਂ ਜਾਨਾ, ਪਹਿਲਾਂ ਹੀ ਤੈਨੂੰ ਦੱਸਤਾ ਵੀ ਮੰਮੀ ਤਾਂ ਬਿਮਾਰ ਹੋਈ ਪਈ ਹੈ, ਕਦੇ ਮਨਿੰਦਰ ਬਿਮਾਰ ਹੋ ਜਾਂਦੀ ਹੈ ਹਨਾ, ਇਹਨਾਂ ਦਾ ਤਾਂ ਆਉਣਾ ਮੁਸ਼ਕਲ ਹੈਗਾ। ਬਾਕੀ ਕੋਈ ਨਹੀਂ, ਜਦੋਂ ਇਹ ਠੀਕ ਹੁੰਦੇ ਆ ਅਸੀਂ ਉਦੋਂ ਹੀ ਆ ਕੇ ਜਾਵਾਂਗੇ। ਸਾਨੂੰ ਪਤਾ, ਤੈਨੂੰ ਪਤਾ ਨਾ ਵੀ ਉਹਨਾਂ ਕੰਮ ਕਰਕੇ ਤੇ ਆਹ ਮੌਸਮ ਦੇ ਕਰਕੇ ਸਾਥੋਂ ਨਹੀਂ ਆਇਆ ਗਿਆ, ਅਸੀਂ ਗਲਤੀ ਮੰਨਦੇ ਆ। ਪਰ ਤੈਨੂੰ ਮੈਂ ਕਹਿਣਾਗਾ ਵੀ ਕੋਈ ਨਾ, ਤੂੰ ਉਹਨਾਂ ਨੂੰ ਸਮਝਾ ਵੀ ਕੋਈ ਨਾ ਵੀਰੇ ਵਰਗੇ ਆਉਣਗੇ, ਠੀਕ ਹੈ, ਤੇ ਵੀ ਇੱਕ ਵਾਰੀ ਮੈਨੂੰ ਡਿਊਟੀ ਤਾਂ ਜਾਣ ਦਿਓ ਤੁਸੀਂ।
ਹਾਂ, ਵੀ ਉਹ ਤਾਂ ਇੱਕ ਵਾਰ ਜੱਸ ਨੇ ਕਹਿਤਾ ਸੀ ਵੀ ਬਾਈ ਕੰਮ ਕਾਰ ਚ ਉਲਝਿਆ ਪਿਆ ਹੋਣਾ ਵੀ ਤਾਂ ਨਹੀਂ ਆਇਆ, ਕੋਈ ਨਾ ਵੀ ਆ ਜਾਣਗੇ, ਮਾਰ ਲੈਣਗੇ ਗੇੜਾ। ਵੀ ਕੇਰਾਂ ਡਿਊਟੀ ਤਾਂ ਭੇਜੋ ਹਰਪ੍ਰੀਤ ਨੂੰ।
ਹੂੰ ਹੂੰ
ਹਾਂ, ਬਾਕੀ ਇਹਨਾਂ ਦੇ ਜਿਹੜੇ ਹੁਣ ਰੀਤੀ ਰਿਵਾਜ ਰਹਿੰਦੇ ਆ, ਉਹ ਉੱਥੇ ਵੀ ਜਾਣਾ।
ਮੇਰੀ ਗੱਲ ਸੁਣ ਹਰਪ੍ਰੀਤ, ਕੋਈ ਨਹੀਂ, ਮੈਂ ਜੱਸ ਬਾਈ ਨਾਲ ਨਾ ਫੋਨ ਤੇ ਗੱਲ ਕਰ ਲੂੰਗਾ, ਠੀਕ ਹੈ? ਤੇ ਮੈਂ ਕਹਿ ਦੂੰਗਾ, ਸਮਝਾ ਦੂੰਗਾ ਵੀ ਐਂ ਕਰਕੇ ਵੀ ਐ ਮੰਮੀ ਬਿਮਾਰ ਨੇ, ਉਹ ਤਾਂ ਸਮਝੂਗਾ ਹੀ ਹੁਣ ਹਨਾ। ਵੀ ਤੈਨੂੰ ਪਤਾ ਹੀ ਆ ਹੁਣ ਸਾਰੇ ਪਾਸੇ ਇਹੀ ਪਾਣੀ ਦਾ ਬੁਰਾ ਹਾਲ ਹੈ। ਬਾਕੀ ਹੁਣ ਤੈਨੂੰ ਪਤਾ ਇੱਧਰਲੇ ਪਾਸੇ ਤਾਂ ਮਤਲਬ ਕਿ ਮੀਂਹ ਮੂੰਹ ਜੇ ਹੁਣ ਜ਼ਿਆਦਾ ਪਈ ਜਾਂਦੇ ਨੇ, ਗੱਡੀ ਗੁੱਡੀ ਦਾ ਲੰਘਣਾ ਕਰਨਾ ਵੀ ਵਿਚਾਲ ਦੀ ਫਿਰ ਔਖਾ ਗਾ।
ਹਾਂਜੀ ਹਾਂਜੀ ਬਾਈ, ਉਹ ਤਾਂ ਮੈਂ ਸਮਝ
This call will be recorded.
ਹਾਂ, ਤੇ ਆ ਕੀ ਹੋਣ ਲੱਗ ਗਿਆ? Hello.
This call is no longer being recorded.
ਹਾਂ ਬਾਈ।
ਤੇ ਮੈਂ ਨਾ ਤੈਨੂੰ ਐਂ ਕਹਿੰਦਾ ਸੀਗਾ ਵੀ ਤੂੰ ਮਾੜਾ ਜਿਹਾ ਆਪਦਾ ਧਿਆਨ ਰੱਖ ਤੇ ਤੂੰ ਸਮਝਾ ਆਪਦੀ ਸੱਸ ਨੂੰ।
ਠੀਕ ਹੈ, ਮੈਂ ਤਾਂ ਸਮਝਾ ਦੂੰਗੀ, ਇੱਕ ਵਾਰ ਤੁਸੀਂ ਵੀ ਜੱਸ ਨਾਲ ਗੱਲ ਕਰ ਲਿਓ।
ਜੱਸ ਨਾਲ ਮੈਂ ਜ਼ਰੂਰ ਗੱਲ ਕਰੂੰਗਾ, ਹਾਂ, ਤੇ ਜਦੋਂ
ਹਾਂ, ਜੱਸ ਆਪੇ ਵੀ ਮੰਮੀ ਨਾਲ ਗੱਲ ਕਰ ਲੂਗਾ।
ਹਾਂ, ਤੇ ਤੂੰ ਇਸ ਗੱਲ ਦੀ ਨਾ ਫਿਕਰ ਨਾ ਕਰ ਵੀ ਵੀਰਾ ਨਹੀਂ ਆਇਆ, ਭਾਬੀ ਨਹੀਂ ਆਈ ਹੈ ਨਾ, ਜਾਂ ਚਾਚੀ ਨਹੀਂ ਆਈ ਤੇਰੀ, ਠੀਕ ਹੈ? ਪਤਾ ਕੀ ਹੈ, ਅਸੀਂ ਆਵਾਂਗੇ ਜਦੋਂ ਹੀ ਇਹ ਠੀਕ ਹੁੰਦੇ ਨੇ, ਠੀਕ ਹੈ, ਜਦੋਂ ਆ ਮੌਸਮ ਠੀਕ ਹੋ ਜਾਂਦਾ, ਜਦੋਂ ਮੰਮੀ ਵਰਗੇ ਠੀਕ ਹੋ ਜਾਂਦੇ ਆ, ਬਸ ਉਦੋਂ ਹੀ ਮਤਲਬ ਕਿ ਅਸੀਂ ਗੇੜਾ ਮਾਰ ਲਾਂਗੇ।
ਠੀਕ ਹੈ ਵੀਰੇ।
ਹਾਂ ਹਾਂ, ਹੋਰ ਸੁਣਾ, ਹੋਰ ਤਾਂ ਹੋਰ ਕੋਈ ਤਕਲੀਫ ਤਾਂ ਨਹੀਂ ਤੈਨੂੰ ਇੱਥੇ?
ਨਹੀਂ ਨਹੀਂ, ਕੋਈ ਤਕਲੀਫ ਨਹੀਂ, ਮੈਂ ਤਾਂ ਬਹੁਤ
ਹੈਂ?
ਹੈਲੋ।
ਹੈਲੋ, ਆ ਨੈਟ ਜਾ ਆ ਕਨੈਕਸ਼ਨ ਜਾਂ ਵਿੱਚੋਂ ਉੱਡ ਜਾਂਦਾਗਾ ਮੀਂਹ ਕਰਕੇ।
ਹਾਂਜੀ ਵੀਰੇ।
ਹੈਲੋ।
ਹਾਂ, ਹੈਲੋ, ਆਵਾਜ਼ ਆਈ ਜਾਂਦੀ ਵੀਰੇ?
ਹਾਂ ਹਾਂ, ਕਿਵੇਂ ਕਿਵੇਂ? ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਵੇਂ ਆ ਤੂੰ, ਠੀਕ ਹੈ? ਹੋਰ ਇੱਥੇ ਕੋਈ ਤੈਨੂੰ ਤੰਗ ਦਿੱਕਤ ਤਾਂ ਨਹੀਂ ਹੈਗੀ?
ਨਹੀਂ ਨਹੀਂ, ਮੈਨੂੰ ਕੋਈ ਦਿੱਕਤ ਨਹੀਂ ਹੈਗੀ ਵੀਰੇ, ਮੈਂ ਬਹੁਤ ਖੁਸ਼ ਹਾਂ ਆਪਦੇ ਘਰੇ।
ਚੱਲ ਵਧੀਆ, ਵਾਹਿਗੁਰੂ ਮਿਹਰ ਕਰੇ ਮੇਰੀ ਭੈਣ ਤੇ। ਤੇ ਤੂੰ ਐਂ ਕਰੀਂ, ਜਦੋਂ ਤੇਰੀਆਂ ਛੁੱਟੀਆਂ ਹੋਣਾ ਖਤਮ ਹੋ ਗਈਆਂ ਨਾ, ਤੇ ਤੂੰ ਆਪਦਾ ਇੱਕ ਵਾਰੀ ਤੂੰ ਡਿਊਟੀ ਕਰਕੇ ਆ, ਅਸੀਂ ਇੱਕ ਅੱਧੇ ਦਿਨ ਦੇ ਵਿੱਚ ਕੋਈ ਨਹੀਂ ਆਵਾਂਗੇ, ਗੇੜਾ ਮਾਰਾਂਗੇ, ਚੰਗਾ?
ਹਾਂਜੀ। ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂ, ਠੀਕ ਹੈ, ਚੰਗਾ, ਓਕੇ।
ਠੀਕ, ਓਕੇ ਬਾਈ।
ਇਹਨੂੰ ਹੁਣ ਮੈਂ ਕੀ ਕਹਾਂ, ਇਹਨਾਂ ਦੇ ਰੌਲੇ ਦੇ ਵਿੱਚ ਨਾ, ਮਾਂ ਦੇ ਤੇ ਮਨਿੰਦਰ ਦੇ ਰੌਲੇ 'ਚ ਇਹਦੇ ਕੋਲ ਵੀ ਮਿਲ ਨਹੀਂ ਜਾਇਆ ਗਿਆ, ਉਹ ਵਿਚਾਰੀ ਤਰਸੀ ਜਾਂਦੀ ਹੈ। ਹੁਣ ਕੀ ਦੱਸਾਂ ਵੀ ਮਾਂ ਬਿਮਾਰ ਹੈ ਕਿ ਜਾਣ ਕੇ ਕਰਦੀ ਹੈ।
ਮਾਂ, ਹਲੇ ਤੂੰ ਤਿਆਰ ਨਹੀਂ ਹੋਈ? ਆ ਕੀ ਕੰਮ ਜੇ ਕਰੀ ਜਾਨੀ ਆ? ਘੰਟਾ ਹੋ ਗਿਆ ਮੈਨੂੰ ਤਿਆਰ ਹੋਏ ਬੈਠੇ ਨੂੰ। ਫੇਰ ਤੁਸੀਂ ਕਹਿੰਦੇ ਹੁੰਦੇ ਹੋ ਵੀ ਮੈਂ ਲੇਟ ਕਰਾਤੇ।
ਬਸ ਤਿਆਰ ਹੀ ਐ। ਆ ਦੋ ਸੂਟ ਸੀ ਮੇਰਾ ਤੇਰੀ ਭੂਆ ਦਾ, ਮੈਂ ਕਿਹਾ ਇਹ ਮਸਲ ਕੇ ਪਾ ਦਿਆਂ, ਤੇਰੀ ਭੂਆ ਸਿਰ ਬਾਈ ਜਾਂਦੀ ਅੰਦਰ। ਅਸ ਤਾਂ ਜਮਾ ਤਿਆਰ ਆ। ਹਰਪ੍ਰੀਤ ਦੇਖ ਕੀ ਕਰਦੀ ਆ ਹੁਣ।
ਹਰਪ੍ਰੀਤ ਵੀ ਆਉਂਦੀ ਸੀ, ਉਹੀ ਗੱਲ ਹਨਾ, ਫਿਰ ਤੁਸੀਂ ਮੈਨੂੰ ਕਹੋਗੇ ਵੀ ਲੇਟ ਕਰਾਤਾ। ਉਦੋਂ ਬਾਅਦ ਦੁਪਹਿਰਾ ਹੋ ਜਾਊਗਾ, ਫਿਰ ਉੱਥੇ ਗਰਮੀ ਚ ਮਰੀ ਜਾਵਾਂਗੇ ਆਪਾਂ।
ਅੱਜ ਤਾਂ ਕਿੰਨਾ ਸੋਹਣਾ ਮੌਸਮ ਆ, ਅੱਜ ਕਾਹਦਾ ਦੁਪਹਿਰਾ ਗਾ?
ਓਏ ਇਹਦਾ ਬੱਦਲ ਦਾ ਕੀ ਪਤਾ ਮਾਂ, ਜਦੋਂ ਬੱਦਲ ਹੋ ਗਿਆ ਸੂਰਜ ਐਡਾ ਨਿਕਲਿਆ ਹੁੰਦਾ ਉਹਦੀ।
ਤੇ ਚੱਲ ਤੂੰ ਗੱਡੀ ਕਰ ਸਟਾਰਟ, ਅਸੀਂ ਆਉਣੀਆਂ ਉਹਨਾਂ ਨੂੰ ਮਾੜਾ ਜਿਹਾ ਹਰਪ੍ਰੀਤ ਨੂੰ ਬੋਲ ਮਾਰ ਦੇ।
ਹਰਪ੍ਰੀਤ, ਭੂਆ।
ਕੀ ਹੋ ਗਿਆ?
ਆ ਜਾਓ ਹੁਣ, ਤੁਸੀਂ ਕਿੰਨਾ ਲੇਟ ਕਰਾਤੇ ਦੇਖੀ।
ਤੇ ਬਸ ਪੁੱਤ, ਮੈਂ ਤਾਂ ਕੱਪੜੇ ਬਦਲਦੀ ਸੀ ਤੇ ਹਰਪ੍ਰੀਤ ਇਹ ਕਹਿੰਦੀ ਮੈਂ ਨਹਾ ਕੇ ਬਦਲੀ ਰੱਖੀ ਆ।
ਉਹ ਬੈਗ ਜਾਂ ਚੱਕ ਲਾ, ਉਹ ਪਿਆ ਉੱਥੇ, ਉਹ ਚ ਸਮਾਨ ਪਾ ਕੇ ਉੱਥੇ ਹੀ ਰੱਖਤਾ ਤੁਸੀਂ ਉਦੋਂ।
ਮੈਂ ਚੱਕ ਲਿਆਉਣਾ। ਆ ਫੜੋ। ਫਿਰ ਤੁਸੀਂ ਨਾ ਮੈਨੂੰ ਕਹਿਣਾ ਹੁੰਦਾ ਵੀ ਤੂੰ ਲੇਟ ਕਰਾਤਾ, ਮੈਂ ਤਾਂ
ਚੱਲ
ਤੇ ਮੈਨੂੰ ਫੜਾ ਦੇ।
ਕਦੋਂ ਦਾ ਤਿਆਰ ਬੈਠਾ ਹੁਣ।
ਚੱਲ ਕੋਈ ਨਹੀਂ, ਕੋਈ ਨਹੀਂ, ਮੈਂ ਚੱਕ ਲੂੰ। ਆ ਜਾ।
ਚਲੋ ਆ ਜਾਓ।
ਆ ਜਾ ਭੈਣ ਜੀ।
ਓਹੋ,
ਲੈ ਆ ਕਰਤੀ ਬਦ ਸਗਣੀ ਕੁੜੇ।
ਚੱਲ ਕੋਈ ਨਾ, ਐ ਕੀ ਹੁੰਦਾ ਹੈ?
ਨਹੀਂ ਭੈਣੇ, ਹੁੰਦਾ ਕਿਉਂ ਨਹੀਂ? ਤੈਨੂੰ ਆਈ ਨਹੀਂ ਪਤਾ ਵੀ ਕਿਤੇ ਤੁਰਦੇ ਆ ਜਦੋਂ ਉਦੋਂ ਆ ਛਿੱਕ ਛੁੱਕ ਜੀ ਆਉਂਦੀ ਹੁੰਦੇ ਤਾਂ ਵੀ ਨੱਕ ਮਲ ਲਈਦਾ ਹੁੰਦਾ।
ਨਹੀਂ ਹਜੇ ਤਾਂ ਵਿਹੜੇ 'ਚ ਹੀ ਖੜੇ ਆ ਆਪਦੇ, ਐਵੇਂ ਨਹੀਂ ਵਹਿਮ ਕਰੀਦਾ ਹੁੰਦਾ।
ਕੋਈ ਨਾ ਮਾਂ, ਓਏ ਇਹ ਤਾਂ ਵਹਿਮ ਹੀ ਹੁੰਦਾ, ਛਿੱਕਾਂ ਨਾਲ ਕੀ ਹੁੰਦਾ ਹੁੰਦਾ ਭਲਾ।
ਚੱਲ।
ਨਾ ਨਾ, ਮੈਂ ਨਹੀਂ ਭਾਈ, ਹੁਣ ਅੱਜ ਰਹਿਣ ਦਿਓ, ਆਪਾਂ ਤਾਂ ਤੜਕੇ ਚੱਲਾਂਗੇ। ਕਹੇ ਜੀ ਹੈਗੀ ਇਹ।
ਓ ਮਾਂ, ਹੁਣ ਆਪਾਂ ਤਿਆਰ ਹੋਏ ਆਂਗੇ ਸਾਰੇ ਹਨਾ, ਮਸਾ ਤਾਂ ਦਿਨ ਆਇਆਗਾ ਹੁਣ ਜਾਣ ਦਾ।
ਮੈਨੂੰ ਤਾਂ ਮਸਾਂ ਦੇ ਨਾਲ ਜਦੋਂ ਇਹਨੇ ਆਪ ਹੀ ਬਸ ਸਗਣੀ ਕਰਤੀ। ਭਈ ਮੈਨੂੰ ਤਾਂ ਵਹਿਮ ਹੈ, ਮੈਂ ਤਾਂ ਜਾਂਦੀ ਨਹੀਂ, ਤੁਸੀਂ ਜਾਣਾ ਤੁਹਾਡੀ ਮਰਜ਼ੀ ਹੈਗੀ।
ਦੇਖ ਲੈ, ਨਾਲੇ ਤੈਨੂੰ ਪਤਾ ਮੈਂ ਜਾਣਾ ਹੈ। ਹੈਂ, ਅੱਜ ਸੁੱਖ ਲਾਇਆ ਉਹਨੇ, ਆ ਜਾ।
ਭੈਣੇ ਕੋਈ ਨਹੀਂ, ਕੱਲ ਨੂੰ ਸੁੱਖ ਲਾ ਕੇ ਤੈਨੂੰ ਉਧਰ ਹੀ ਚੜਾ ਆਵਾਂਗੇ।
ਮਾਂ, ਇਹ ਤਾਂ ਨਿੱਕੀ ਜੀ ਗੱਲ ਐ, ਛਿੱਕ ਨਾਲ ਕੀ ਹੋ ਜਾਂਦਾ ਹੁੰਦਾਗਾ?
ਹੋਰ ਆਏ ਨਹੀਂ ਕੁਝ ਵੀ ਹੁੰਦਾ।
ਛਿੱਕ ਤਾਂ ਬਾਹਲੀ ਮਾੜੀ ਹੁੰਦੀ ਹੈ ਬਾਹਰ ਜਾਂਦਿਆਂ ਨੂੰ, ਇਹਨੇ ਤਾਂ ਤਾੜ ਦੇਣੇ ਛਿੱਕ ਮਾਰੀ। ਤੈਨੂੰ ਆਈ ਅਕਲ ਨਹੀਂ ਹੈਗੀ ਗੀ ਵੀ ਛਿੱਕ ਨਹੀਂ ਮਾਰਦੇ ਹੁੰਦੇ ਮੂਹਰੇ?
ਮਾਂ, ਅਕਲ ਵਾਲੀ ਕਿਹੜੀ ਗੱਲ ਐ?
ਮੰਮੀ ਐਵੇਂ
ਇਹ ਛਿੱਕ ਕਿਹੜਾ ਹੁਣ ਪੁੱਛ ਕੇ ਆਉਂਦੀ ਹੁੰਦੀ ਆ ਕਿਸੇ ਨੂੰ, ਇਹ ਤਾਂ ਆਪਣੇ ਆਪ ਹੀ ਕਦੋਂ ਵੀ ਆ ਸਕਦੀ ਆ।
ਹਾਂ,
ਨਹੀਂ ਭਾਈ, ਮੈਨੂੰ ਤਾਂ ਵਹਿਮ ਹੈ, ਮੈਂ ਤਾਂ ਜਾਂਦੀ ਨਹੀਂ, ਤੁਸੀਂ ਜਾਣਾ ਤਾਂ ਬੇਸ਼ੱਕ ਵਗ।
ਬਾਹਲਾ ਵਹਿਮ ਕਰਦੇ ਹੋ ਮੰਮੀ ਤੁਸੀਂ ਤਾਂ।
ਕਰਾਂ ਨਾ ਵਹਿਮ, ਸਾਰੇ ਕੰਮ ਪੁੱਠੇ ਹੀ ਪੁੱਠੇ, ਸਿੱਧਾ ਇੱਕ ਵੀ ਕੰਮ ਨਹੀਂ ਹੈਗਾ ਗਾ।
ਮਾਂ, ਕਾਹਨੂੰ ਮੂਡ ਆਫ ਕਰੀ ਜਾਂਦੀ ਆ ਤੂੰ? ਚੱਲ ਆਪਾਂ ਚੱਲਦੇ ਆਂ, ਮਸਾਂ ਤਾਂ ਹੁਣ ਸਾਰੇ ਤਿਆਰ ਹੋਏ ਹੈਗੇ, ਕਿੱਦਾਂ ਦੀ ਤਾਂ ਤੂੰ ਕਹੀ ਜਾਂਦੀ ਸੀ ਵੀ ਜਾਣਾ।
ਸੋਡਾ ਤਾਂ ਮੈਨੂੰ ਪਤਾ ਨਹੀਂ ਹੋਵੇ ਨਾ ਹੋਵੇ, ਮੇਰਾ ਤਾਂ ਹੋ ਗਿਆ ਠੀਕ ਹੈ ਮੂਡ ਆਫ, ਮੈਂ ਜਾਨੀ ਅੰਦਰ, ਮੈਥੋਂ ਤਾਂ ਨਹੀਂ ਜਾਈਦਾ ਹੁਣ। ਰਹਿਣ ਦੇ ਭੈਣੇ, ਆ ਜਾ, ਕੱਲ ਨੂੰ ਚੱਲਾਂਗੇ। ਇਹਨੇ ਤਾਂ ਇਹੋ ਜਿਹਾ ਕੁਛ ਕਰਕੇ ਧਰਤਾ ਮੂਹਰੇ ਆਪਣੇ।
ਮੇਰੀ ਕੀ ਗਲਤੀ ਹੈ ਮੰਮੀ ਇਹਦੇ ਵਿੱਚ?
ਹੋਰ ਮੇਰੀ ਗਲਤੀ ਹੈ।
ਨਹੀਂ ਛਿੱਕਦਾ ਕੀ ਐ, ਉਹੀ ਵਹਿਮ ਕਰੀ ਜਾਂਦੇ। ਜਾ ਵਗ ਜਾ ਚੰਗਾ, ਅੰਦਰ ਨਹੀਂ ਜਾਂਦੀ ਤਾਂ।
ਨਹੀਂ ਨਹੀਂ ਭੈਣੇ, ਮੈਂ ਨਹੀਂ ਜਾਂਦੀ ਗੀ ਹੁਣ, ਮੈਨੂੰ ਤਾਂ ਵਹਿਮ ਹੋ ਗਿਆ ਇਸ ਗੱਲ ਦਾ।
ਨਹੀਂ ਆ ਜਾ, ਐਂ ਕਿਉਂ ਕਰੀ ਜਾਨੀ ਐ? ਮੱਥਾ ਟੇਕ ਕੇ ਆਉਨੇ ਐ।
ਨਹੀਂ ਭੈਣੇ, ਚਾਅ ਤਾਂ ਮੈਨੂੰ ਵੀ ਬਥੇਰਾ ਸੀ ਜਾਣ ਦਾ, ਤੇ ਕਿੱਦੇ ਦੀ ਮੈਂ ਤੈਨੂੰ ਕਹਿੰਦੀ ਸੀ ਆਪਾਂ ਸੁੱਖ ਦੇ ਕੇ ਅੱਗੇ ਚੱਲ ਗਏ ਚੱਲ ਗਏ, ਪਰ ਕੀ ਕਰਾਂ, ਸਾਰਾ ਮੂਡ ਖਰਾਬ ਕਰਤਾ। ਇਹਦੇ ਕੰਮ ਦੇਖ ਕਿੱਥੇ ਕਿੱਥੇ ਮੈਂ ਮਾਫ ਕਰੂੰਗੀ। ਚੁੰਨੀ ਦੇਖੀ ਪੁੱਠੀ ਲੈਤੀ, ਕਦੇ ਕੋਈ ਗੋਟਾ ਥੱਲੇ ਕਰਕੇ ਚੁੰਨੀ ਲੈਂਦੀ ਹੁੰਦੀ ਹੈ।
ਨਹੀਂ ਚੱਲ ਕੋਈ ਨਾ, ਨਹੀਂ ਪਤਾ ਲੱਗਿਆ, ਚੁੰਨੀ ਦਾ ਵੀ ਵਹਿਮ ਕਰੀ ਜਾਨੀ ਐ ਤੂੰ ਤਾਂ।
ਮਾਂ, ਕੋਈ ਨਾ, ਫਿਰ ਕੀ ਹੋ ਗਿਆ ਸੀ, ਹੁਣ ਸਾਰੇ ਤਿਆਰ ਸੀ, ਆਪਾਂ ਵਗ ਜਾਂਦੇ।
ਹਾਂ।
ਨਹੀਂ ਭਈ, ਮੈਂ ਤਾਂ ਜਾਂਦੀ ਨੀ ਗੀ।
ਕਿੱਦਾਂ ਦੀ ਤੂੰ ਕਹੀ ਜਾਂਦੀ ਸੀ, ਹੁਣ ਜਦੋਂ ਦਿਨ ਆਇਆਗਾ ਤੂੰ ਹੁਣ ਨਾ ਕਹੀ ਜਾਂਦੀ ਆ। ਛਿੱਕ ਦਾ ਫਿਰ ਕੀ ਹੁੰਦਾ ਜੇ ਆ ਗਈ ਤਾਂ।
ਨਹੀਂ ਜੱਸ, ਜਿਹੜਾ ਵਹਿਮ ਹੈ ਮੈਨੂੰ ਉਹ ਵਹਿਮ ਹੈ, ਠੀਕ ਹੈ? ਮੈਂ ਤਾਂ ਜਾਨੀ ਅੰਦਰ ਭੈਣੇ, ਤੁਹਾਡੀ ਮਰਜ਼ੀ ਹੈ।
ਚੱਲ ਛੱਡੋ ਯਾਰ, ਆ ਜਾਓ ਬਸ ਹੁਣ।
ਕੋਈ ਨਾ ਪੁੱਤ, ਤੂੰ ਗੁੱਸਾ ਨਾ ਕਰੀ ਇਹਦੀ ਗੱਲ ਨਾਲ, ਇਹਦਾ ਸੁਭਾਅ ਹੀ ਇਹੋ ਜਿਹਾ, ਇਹ ਥੋੜੀ ਜਿਹੀ ਨਾ ਵਹਿਮਣ ਹੈ।
ਉਹ ਤਾਂ ਠੀਕ ਹੈ, ਪਰ ਇਹਦੇ ਵਿੱਚ ਮੇਰੀ ਕੀ ਗਲਤੀ ਹੈ? ਤੁਹਾਨੂੰ ਵੀ ਪਤਾ ਹੈ, ਫਿਰ ਮੁੜ ਕੇ ਮੈਂ ਪੇਕੇ ਵਗ ਜੂ, ਫਿਰ ਮੈਂ ਡਿਊਟੀ ਜਾਣ ਲੱਗ ਜੂ।
ਓਹੋ।
ਹੁਣ ਤਾਂ ਮੈਂ ਫ੍ਰੀ ਸੀ, ਅੱਜ ਆਪਾਂ ਜਾ ਆਉਂਦੇ।
ਮੈਂ ਤਾਂ ਆਪ ਕਿੰਨਾ ਤਾਂ ਕਹਿ ਲਿਆ ਹਰਪ੍ਰੀਤ ਤੇਰੇ ਸਾਹਮਣੇ ਮਾਂ ਨੂੰ, ਮਾਂ ਕਿਹੜਾ ਵਹਿਮਣ ਵਾਲੀ ਇੱਕ ਤਾਂ।
ਚੱਲ ਕੋਈ ਨਾ ਪੁੱਤ, ਤੈਨੂੰ ਪਤਾ ਹੀ ਹੈ ਪਹਿਲੇ ਦਿਨ ਇਹ ਹੈ, ਇਹ ਤਾਂ ਮਾੜੀ ਮਾੜੀ ਗੱਲ ਦਾ ਵਹਿਮ ਕਰਦੀ ਹੈ। ਉਹ ਤੈਨੂੰ ਨਹੀਂ ਕਹਿੰਦੀ ਵੀ ਤੇਰੇ 'ਚ ਕੋਈ ਉਹ ਨੁਕਸ ਹੈ ਜਾਂ ਤੂੰ ਕੀਤਾ ਹੈ। ਇਹ ਤਾਂ ਛਿੱਕ ਦਾ ਵਹਿਮ ਕਰਦੀ ਹੈ।
ਕੋਈ ਨਾ ਭੂਆ।
ਚੱਲ ਆ ਜਾਓ ਕੋਈ ਨਾ।
ਚੱਲ ਆ ਜਾਓ ਹੁਣ ਫਿਰ, ਹੋਰ ਕੀ ਆ, ਆ ਜਾ। ਉਹ ਕੀ ਹੋ ਗਿਆ ਹੁਣ, ਬਾਹਲਾ ਨਾ ਤੂੰ ਦਿਲ ਤੇ ਲਾ ਗੱਲ, ਕੋਈ ਨਾ, ਆ ਜਾ।
ਸਾਰਾ ਦਿਨ ਨਾ ਬਸ ਆਹੀ ਨਿਬੜਦੇ, ਨਿੱਖਰ ਵੀ ਗਏ। ਇਹ ਤੇ ਤਾਂ ਦਾਲ ਜੀ ਡੁੱਲੀ ਪਈ ਸੀ ਮੈਨੂੰ, ਲੈ ਕੇ ਦਾਗ ਜੇ ਤੁਹਾਨੂੰ ਤਾਂ।
ਮਸਾ ਫੜ ਕੇ ਲਿਆਂਦੀ ਐ, ਭੱਜ ਗਈ ਸੀ ਮਾਂ।
ਹਾਂ।
ਉਹ ਗੇਟ ਬੰਦ ਕਰ ਲਿਆ ਕਰਨਾ, ਜੋ ਤੈਨੂੰ ਪਤਾ ਵੀ ਇਹਨੂੰ ਖੁੱਲਾ ਛੱਡਿਆ ਹੁੰਦਾਗਾ। ਬਾਹਰ ਭੱਜ ਗਈ, ਮਸਾ ਫੜ ਕੇ ਲੈ ਕੇ ਆਇਆ।
ਬੰਦ ਤਾਂ ਕਰਕੇ ਆਈ ਸੀਗੀ ਮੈਂ ਪਹਿਲਾਂ।
ਕਰਕੇ ਆਏ ਸੀਗੇ, ਮੈਂ ਆਹ ਖੁੱਲਾ ਛੱਡਿਆ ਸੀਗਾ ਵੀ ਚੱਲ।
ਆ ਗਵਾਂਢਣ ਆਈ ਸੀ, ਮੈਨੂੰ ਲੱਗਦਾ ਉਹੀ ਖੋਲ ਗਈ ਆ, ਪਹਿਲਾਂ ਆ ਕੇ ਗਈ ਸੀਗੀ ਉਰੇ।
ਉਹ ਜਾਨਵਰ ਜੇ ਫਿਰਦੇ ਆ, ਉਹ ਬਾਅਦ ਚ ਤੈਨੂੰ ਖਾ ਜਾਣਗੇ ਉਹਨੂੰ, ਫਿਰ ਇੱਥੇ ਝਾਕੀ ਜਾਵਾਂਗੇ।
ਇਹਨੂੰ ਭਾਈ ਪਿੰਜਰੇ ਚ ਡਾ ਕੇ ਰੱਖਿਆ ਕਰ, ਇਹਨੂੰ ਖੁੱਲਾ ਛੱਡ ਦਾਂਗਾ ਤੂੰ, ਜੇ ਤੈਨੂੰ ਪਤਾ ਹੀ ਆ ਆਪਣੇ ਤਾਂ ਪਹਿਲੀ ਕਿੰਨਾ ਖਲਾਰਾ ਹੋਇਆ ਪਿਆਗਾ ਵਿਆਹ ਕਰਕੇ।
ਫਿਰ ਹੁਣ ਚੱਲ ਵਿਆਹ ਕਰਕੇ ਖਲਾਰਾ ਸੀਗਾ ਤਾਂ ਚੱਕਿਆ ਗਿਆ, ਥੋੜਾ ਬਹੁਤਾ ਰਹਿ ਗਿਆ, ਚੱਲ ਆਹ ਇੱਕ ਦਿਨ ਕੰਮ ਆਈ ਲਵਾ ਗਿਆ, ਸਾਫ਼ ਕਰਾ ਲਾਂਗੇ। ਅਰੇ ਮੇਰੀ ਗੱਲ ਸੁਣ ਮਾਂ।
ਹਾਂ।
ਤੈਨੂੰ ਮੈਂ ਕਿਹਾ ਸੀ ਅੱਜ ਆਪਾਂ ਜਾਣਾ, ਤੂੰ ਕੱਪੜਿਆਂ ਨੂੰ ਛੇੜ ਕੇ ਬਹਿ ਗਈ।
ਕਿੱਥੇ ਜਾਣਾ?
ਲੈ ਕਮਾਲ ਹੋ ਗਈ, ਹਰਪ੍ਰੀਤ ਨੂੰ ਤੋਰਿਆ ਉੱਥੇ ਮਿਲਣੀ ਕਰਕੇ ਨਹੀਂ ਆਉਣਾ ਹੈ? ਉਹ ਕੀ ਸੋਚਣਗੇ ਵੀ ਭਾਈ ਉਹਨਾਂ ਦੇ ਪਰਿਵਾਰ 'ਚ ਕੋਈ ਵੀ ਨਹੀਂ ਆ ਕੇ ਖੜਿਆ।
ਭਾਈ ਮੇਰੀ ਗੱਲ ਸੁਣ ਲਾਡੀ, ਪਹਿਲਾਂ ਖਰਚ ਥੋੜੇ ਹੋਏ ਨੇ, ਜਿਹੜਾ ਹੁਣ ਆ ਤੂੰ ਮਿਲਣ ਵਾਲਾ ਟਾਈਮ ਟਾਈਮ ਚੱਕ ਲੈ, ਨਾਲੇ ਪਹਿਲੇ ਵਿਆਹ ਦੇ ਵਿੱਚ ਸਾਰਾ ਕੁਝ ਨਿਬੜ ਗਿਆ ਤੇ ਹੁਣ ਦੁਬਾਰੇ ਦੁਬਾਰੇ ਇਹੀ ਕੰਮ ਕਰੀ ਜਾਈਏ ਹੁਣ ਆਪਾਂ।
ਕੋਈ ਖਰਚਾ ਨਹੀਂ ਹੁੰਦਾ, ਠੀਕ ਹੈ? ਦੋ ਤਿੰਨ ਸੂਟ ਜਿਹੜੇ ਬਣਦੇ ਹੈਗੇ ਉਹਦਾ, ਉਹਦੀ ਸੱਸ ਦਾ, ਉਹ ਲੈ ਆਉਣੇ ਆ ਜਾ ਕੇ, ਠੀਕ ਹੈ? ਬਹਿ ਤੂੰ ਗੱਡੀ ਦੇ ਵਿੱਚ ਮੇਰੇ ਨਾਲ, ਉਧਰ ਦੇ ਉਧਰ ਜਾ ਆਵਾਂਗੇ।
ਨਾ ਦੋ ਤਿੰਨ ਸੂਟ ਭਾਈ ਉਹੀ ਆ ਜਾਣਗੇ।
ਹੈ?
ਉਹੀ ਆ ਜਾਣਗੇ, ਉਹ ਦੋ ਤਿੰਨ ਸੂਟਾਂ ਦੇ ਪੈਸੇ ਲੱਗਣਗੇ ਨਹੀਂ?
ਉਹ ਫੇਰ ਕੀ ਹੋ ਗਿਆ?
ਕਿੰਨਾ ਖਰਚਾ ਟਾਈਮ, ਮੈਂ ਤਾਂ ਪਹਿਲਾਂ ਐਡੀ ਲਿਸਟ ਦੇਖ ਕੇ ਆਈ ਆਂਗੀ।
ਉਹ ਮਾਂ ਕੁਛ ਨਹੀਂ ਹੁੰਦਾ।
ਸਮਾਨ ਦੀ, ਉਹੀ ਦਿੱਤੇ ਜਾਣ, ਉਹੀ ਬਹੁਤ ਨੇਗੇ।
ਤੂੰ ਮੇਰੀ ਗੱਲ ਤਾਂ ਸੁਣ ਲਾ ਮਾਂ, ਲਿਸਟਾਂ ਦਾ ਫਿਰ ਕਿੱਡੀ ਗੱਲ ਹੈ, 5-7 ਹਜ਼ਾਰ ਦੀ ਫਿਰ ਹੋਰ ਲਿਸਟ ਬਣ ਜੂਗੀ, ਫਿਰ ਕੀ ਹੋ ਜੂਗਾ? ਸਾਰਾ ਕਾਰਜ ਵਧੀਆ ਕਰਕੇ ਨਾ ਫਿਰ ਹੁਣ ਆਹ ਮਾੜੀ ਜੀ ਗੱਲ ਪਿੱਛੇ ਨਾ ਤੁਸੀਂ ਮੂੰਹ ਬਣਾਇਆ ਕਰੋ।
ਆਹੋ ਤੂੰ ਤਾਂ ਲਟਾ ਦੇ, ਲਟਾਉਣ ਤੇ ਲੱਗਿਆ ਹੋਇਆ। ਇੱਥੇ ਤਾਂ ਗਾਹਾਂ ਦੀ ਆਪਾਂ ਲੰਗਰ ਲਾਏ ਹੋਏ ਨੇ ਕਿ ਵੀ ਜਿਹੜੀ ਚੀਜ਼ ਦੇਣੀ ਆ ਬਸ ਆਪਾਂ ਤਾਂ ਵੱਧ ਕੀ ਦੇਣੀ ਆ, ਘੱਟ ਤਾਂ ਕੋਈ ਦੇਣੀ ਹੋਈ ਨਹੀਂ ਹੈਗੀ।
ਫਿਰ ਉਹਦਾ ਕੁਛ ਹੈ ਨਹੀਂ ਸੀ ਇਸ ਘਰ ਦੇ ਵਿੱਚ, ਸਾਰਾ ਕੁਝ ਹੀ ਸੀ ਉਹਦਾ ਵੀ ਹੈ।
ਮੇਰੀ ਗੱਲ ਸੁਣ ਲਾਡੀ, ਹੈ ਤਾਂ ਹੈਗਾ ਸੀਗਾ ਘਰ ਦੇ ਵਿੱਚ, ਹੁਣ ਭਾਈ ਸਾਰੀ ਉਮਰ ਦਾ ਆਪਾਂ ਨੇ ਠੇਕਾ ਲੈਤਾ ਹੋਇਆਗਾ। ਪਹਿਲਾਂ ਤਾਂ ਪਹਿਲਾ ਵਿਆਹ ਕੀਤਾ, ਉਦੋਂ ਅਗਰੀ ਦਾ ਖਰਚ ਕੀਤਾਗਾ।
ਹਾਂ।
ਤੇ ਹੁਣ ਫੇਰ ਇੰਨਾ ਖਰਚ ਕੀਤਾ, ਦੇਖ ਲੈ ਕਿੱਧਰ ਮੂੰਹ ਮਾਰਦੀ ਫਿਰਦੀ ਆ, ਤਾਈਓ ਕਹਿੰਦੇ ਇਹਨੂੰ ਪਿੰਜਰੇ ਚੜਾਇਆ ਕਰ।
ਇੱਥੇ ਚੱਲ। ਪਿੰਜਰੇ 'ਚ ਮੈਂ ਤਾਰ ਦਾਂਗਾ, ਤੂੰ ਮੇਰੀ ਗੱਲ ਸੁਣ, ਤਿਆਰ ਹੋ ਜਾ 6 ਦਿਨ ਮੈਂ।
ਮੈਂ ਨਹੀਂ ਜਾਂਦੀ ਹੈਗੀ।
ਹੈ?
ਨਾਲੇ ਮੈਂ ਤਾਂ ਢਿੱਲੀ ਹੋਈ ਪਈ ਆਂਗੀ।
ਢਿੱਲੀ ਕਾਹਦੇ ਨਾਲ ਹੋ ਗਈ ਮਾਂ? ਹੁਣ ਤਾਂ ਤੂੰ ਕੱਪੜੇ ਧੋਈ ਜਾਨੀ ਆ, ਵਧੀਆ ਚੰਗੀ ਭਲੀ ਐ।
ਆਏ ਹਾਏ, ਮੇਰੀ ਗੱਲ ਸੁਣ, ਤੈਨੂੰ ਲੱਗਦੀ ਆ ਲਾਡੀ ਚੰਗੀ ਭਲੀ? ਤੈਨੂੰ ਪਤਾ ਕਿੰਨੀ ਔਖੀ ਹੋ ਕੇ ਕੰਮ ਕਰਨ ਲੱਗ ਰਹੀ ਐ? ਇਹ ਤਾਂ ਭਾਈ ਕਰੇ ਬਗੈਰ ਸਰਦਾ ਨਹੀਂ ਹੈਗਾ, ਹੋਰ ਕਰੂ ਕੌਣ ਜੇ ਮੈਂ ਨਹੀਂ ਕਰੂੰਗੀ? ਇੱਕ ਨਾਲੇ ਹੁਣ ਫਿਰ ਮੈਥੋਂ ਨਹੀਂ ਜਾਇਆ ਜਾਂਦਾ ਹੈਗਾ, ਜੇ ਤੂੰ ਜਾਣਾ ਤੂੰ ਹੀ ਵਗ ਜੀ।
ਇਹ ਤਾਂ ਸਾਰਾ ਕੁਝ ਮਨਿੰਦਰ ਕਰ ਲੂਗੀ ਮਾਂ, ਜਾਇਆ ਕਿਉਂ ਨਹੀਂ ਆਂਦਾ? ਜੇ ਤੂੰ ਬਿਮਾਰ ਆ, ਚੱਲ ਮੈਂ ਮੰਨਦਾ, ਦਵਾਈ ਲੈ ਲਈ, ਤੈਨੂੰ ਦਵਾਈ ਦਵਾ ਦੂੰਗਾ। ਨਾਲੇ ਗੱਡੀ 'ਚ ਬਹਿ ਕੇ ਤਾਂ ਜਾਣਾ, ਤੂੰ ਕਿਹੜਾ ਦੱਸ ਤੁਰ ਕੇ ਜਾਣਾਗਾ ਜਾਂ ਕਿਸੇ ਬੱਸ ਤੇ ਜਾਣਾ ਵੀ ਤੈਨੂੰ ਤਕਲੀਫ ਹੋਊਗੀ, ਠੀਕ ਹੈ? ਤੂੰ ਕਹੀ ਜਾਨੀ ਆ ਕੱਲਾ ਵਗ ਜੀ, ਕੱਲਾ ਜਾਂਦਾ ਮੈਂ ਸੋਹਣਾ ਲੱਗਦਾ? ਉੱਥੇ 100 ਵਿਚਾਰ ਕਰਨਗੇ। ਤੂੰ ਜਾਏਂਗੀ ਨਾਲ, ਠੀਕ ਹੈ, ਵਧੀਆ ਉੱਥੇ ਕੁੜੀ ਦੀ ਇੱਜ਼ਤ ਹੋਊਗੀ।
ਲੈ ਇੱਜ਼ਤ ਹੋਊਗੀ ਉਹਦੀ, ਮਾਰ ਲਿਆ ਇੱਜ਼ਤਾਂ ਨੂੰ। ਨਾ ਕਿੱਥੇ ਕਿੱਥੇ ਉਹਦੀ ਮੈਂ ਇੱਜ਼ਤਾਂ ਰੱਖਦੀ ਫਿਰੂੰਗੀ ਭਾਈ? ਹੁਣ ਉਹ ਆਪਦੇ ਘਰੇ ਗਈ, ਆਪਦੇ ਘਰੇ ਖੁਸ਼ੀ ਬਸੀ ਬਸੇ ਆਪਦਾ, ਬਸ ਹੋਰ ਮੈਨੂੰ ਕੁਝ ਨਹੀਂ ਚਾਹੀਦਾ ਹੈਗਾ। ਬਸ ਹੁਣ ਹੋਰੇ ਤਾਂ ਜਿਹੜਾ ਕੁਝ ਹੋਣਾ ਤੀ ਹੋ ਗਿਆ ਭਾਈ ਹੁਣ।
ਉਹ ਮਾਂ, ਖੁਸ਼ ਤਾਂ ਫੇਰ ਹੀ ਬਸੂਗੀ ਨਾ ਜੇ ਆਪਾਂ ਉੱਥੇ ਜਾ ਕੇ ਖੜਾਂਗੇ, ਪੁੱਛ ਗਿੱਛ ਕਰਾਂਗੇ, ਠੀਕ ਹੈ? ਨਹੀਂ ਅਗਲਾ ਕਹੂਗਾ ਭਾਈ ਉਹਨੂੰ ਤਾਂ ਕੋਈ ਪੁੱਛਦਾ ਕਿਸੇ ਦਾ ਨਹੀਂਗਾ, ਠੀਕ ਹੈ? ਬਾਕੀ ਨਾਲੇ ਨੌਕਰੀ ਦੀ ਗੱਲ ਕਰਨੀ ਹੈ, ਠੀਕ ਹੈ? ਜਦੋਂ ਉਹਦੀਆਂ ਛੁੱਟੀਆਂ ਪੂਰੀਆਂ ਹੋ ਗਈਆਂ ਉਦੋਂ ਨੌਕਰੀ ਵੀ ਲੱਗੂਗੀ। ਜੇ ਹੁਣ ਆਹ ਆਪਾਂ ਮਿਲਣੀ ਮੁਲਣੀ ਕਰਕੇ ਆਵਾਂਗੇ, ਫੇਰ ਹੀ ਜਾ ਕੇ ਉਹ ਨੌਕਰੀ ਕਰਨ ਲੱਗੂਗੀ।
ਨਾ ਹੁਣ ਉਹ ਮਿਲਣੀ ਨੂੰ ਢੀਕਦੇ ਨੇ ਵੀ ਨੌਕਰੀ ਫੇਰੇ ਲਾਉਣਗੇ ਉਹਨੂੰ?
ਉਹ ਗੱਲ ਉਹ ਨਹੀਂ ਹੈਗੀ ਮਾਂ, ਆਪਣਾ ਜਾ ਕੇ ਖੜਨ ਦਾ ਫਰਜ਼ ਬਣਦਾ ਹੈ। ਜੇ ਮਨਿੰਦਰ ਨੂੰ ਪੁੱਛਦਾ ਮੈਂ ਤਾਂ ਮਨਿੰਦਰ ਕਹਿੰਦੀ ਆ ਮੈਂ ਨਹੀਂ ਜਾਂਦੀ, ਜੇ ਤੈਨੂੰ ਪੁੱਛਦਾ ਤੂੰ ਕਹਿੰਦੀ ਮੈਂ ਢਿੱਲੀ ਆ। ਜੇ ਢਿੱਲੀ ਆ ਤਾਂ ਫਿਰ ਤੂੰ ਕੰਮ ਨਾ ਕਰ, ਕਹਿੰਦਾ ਫਿਰ ਮੰਜੇ ਤੇ ਪੈ।
ਕੰਮ ਤਾਂ ਭਾਈ ਹੁਣ ਕਰੂੰਗੀ, ਹੋਰ ਹੁਣ ਕਿਹਨੂੰ ਢੀਕਿਆ? ਹੋਰ ਕੀ ਗਵਾਂਢੀ ਕਰਨਗੇ ਉਰੇ ਆ ਕੇ?
ਫਿਰ ਤੂੰ ਗੱਡੀ 'ਚ ਬਹਿ ਮੇਰੇ ਨਾਲ, ਆਪਾਂ ਚੱਲਦੇ ਆਂ, ਠੀਕ ਹੈ?
ਮੈਥੋਂ ਨਹੀਂ ਜਾਇਆ ਜਾਂਦਾ ਹੈਗਾ ਲਾਡੀ, ਮੇਰਾ ਤਾਂ ਜਵਾਬ ਆ ਭਾਈ, ਤੂੰ ਜਾਣਾ ਤੂੰ ਜਾਇਆ ਦੇਖ।
ਉਹ ਮੈਂ ਕੱਲਾ ਕਿਹੜੇ ਮੂੰਹ ਨਾਲ ਜਾਵਾਂ ਮਾਂ? ਚੱਲ ਕੋਈ ਨਹੀਂ, ਫਿਰ ਤੂੰ ਹੋ ਜਾ ਠੀਕ, ਕੋਈ ਨਹੀਂ, ਮੈਂ ਦਵਾਈ ਲਿਆ ਕੇ ਦਿੰਨਾਗਾ, ਠੀਕ ਹੈ? ਦਵਾਈ ਖਾ, ਠੀਕ ਹੋ ਜਾਏਂਗੀ, ਫਿਰ ਚੱਲਾਂਗੇ।
ਮੈਂ ਦੱਸ ਨੀ ਆ ਮੁੰਡੇ ਦਾ ਵੀ ਸਰੀ ਪਿਆਗਾ। ਪਹਿਲਾਂ ਤਾਂ ਵਿਆਹ ਤੇ ਇੰਨਾ ਖਰਚ ਕੀਤਾ ਤੇ ਉੱਤੋਂ ਆ ਹੁਣ ਮਿਲਣੀ ਵਾਲਾ ਖਰਚ ਚੱਕ ਲਿਆ। ਅਖ ਲਿਆ ਸੂਟ ਤਾਂ ਸੂਟ ਕੀ ਉੱਥੇ ਆਇਆ ਕਿ ਗਾਹਾਂ ਪੋਲੇ ਪਤਲੇ ਲੈ ਕੇ ਵਗ ਜੂੰਗੀ ਉੱਥੇ? ਚੱਜ ਦੇ ਵਧੀਆ ਸੂਟ ਚਾਹੀਦੇ ਆ ਤੇ ਵਧੀਆ ਸੂਟ ਘੱਟੋ ਘੱਟ 2000 2500 ਦਾ ਆਊਗਾ। ਇੰਨਾ ਖਰਚ ਮੈਂ ਤਾਂ ਨਹੀਂ ਲਿਆਉਂਦੀ ਹੈਗੀ। ਹਾਂ, ਜੇ ਇਹਨੇ ਬਾਹਲੀ ਜਿੱਦ ਕਰੀ ਜਾਣ ਦੀ ਤਾਂ ਘਰ ਵਾਲੀ ਚੱਕ ਕੇ ਦਊਂਗੀ।
ਕੀ ਹੋ ਗਿਆ ਹਰਪ੍ਰੀਤ, ਐਂ ਬੈਠੀ ਆ?
ਕੁਛ ਨਹੀਂ ਹੋਇਆ ਜੀ।
ਲੈ ਪਾਣੀ ਪੀ ਲਾ, ਜਿਹੜਾ ਵੀ ਗੁੱਸਾ ਅਗਲਾ ਨਾ ਉਹ ਸ਼ਾਂਤ ਕਰ ਦੇ।
ਮੈਨੂੰ ਕਾਹਦਾ ਗੁੱਸਾ ਹੋਣਾ?
ਓਏ ਮੈਨੂੰ ਪਤਾ ਹੈ ਮਾਂ ਨੇ ਤੈਨੂੰ ਇੰਨਾ ਕੁਝ ਕਹਿਤਾ। ਲੈ ਚੱਲ ਪਾਣੀ ਤਾਂ ਪੀ ਲਾ।
ਮੈਨੂੰ ਮਾਂ ਦਾ ਕੋਈ ਗੁੱਸਾ ਨਹੀਂ ਹੈਗਾ। ਇਹਦੇ ਵਿੱਚ ਤੁਸੀਂ ਆਪ ਦੇਖੋ ਮੇਰੀ ਕੀ ਗਲਤੀ ਜੇ ਛਿੱਕ ਵੱਜੀ ਤਾਂ ਮੇਰੇ ਤੋਂ।
ਯਾਰ ਮੈਨੂੰ ਤਾਂ ਪਤਾ ਹੀ ਹੈ ਹੁਣ, ਮੈਂ ਕਿਹੜਾ ਇਹ ਵਹਿਮ ਭਰਮਾਂ ਨੂੰ ਮੰਨਦਾਗਾ। ਉਹ ਤਾਂ ਮਾਂ ਹੀ ਥੋੜਾ ਜਿਹਾ ਜ਼ਿਆਦਾ ਵਹਿਮ ਕਰਦੀ ਆ ਤਾਂ ਕਰਕੇ। ਚੱਲ ਕੋਈ ਨਾ, ਫਿਰ ਕੀ ਹੋ ਗਿਆ ਹੁਣ, ਮਾਂ ਦਾ ਕੀ ਕਰ ਸਕਦੇ ਆ, ਵਹਿਮਾਂ ਦਾ ਇਲਾਜ ਉਹੀ ਕਹਿੰਦੇ ਤਾਂ ਹੁੰਦਾ, ਵਹਿਮ ਦਾ ਤਾਂ ਪੀਜੀਆਈ ਵੀ ਨਹੀਂ ਇਲਾਜ ਹੈਗਾ ਹਨਾ। ਤਾਂ ਕਰਕੇ ਤੂੰ ਨਾ ਬਸ ਬਾਹਲੀ ਟੈਨਸ਼ਨ ਲੈ, ਨਾ ਹੀ ਗੱਲ ਦਿਲ ਤੇ ਲਾਈ।
ਟੈਨਸ਼ਨ ਤਾਂ ਹੋ ਹੀ ਜਾਂਦੀ ਆ।
ਫਿਰ ਇਹ ਚ ਟੈਨਸ਼ਨ ਵਾਲੀ ਕਿਹੜੀ ਗੱਲ ਹੈ ਯਾਰ, ਨਿੱਕੇ ਨਿੱਕੇ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਘਰੇ।
ਵਿਆਹ ਤੋਂ ਬਾਅਦ ਪਹਿਲੇ ਦਿਨ ਆਪਾਂ ਮੱਥਾ ਟੇਕਣ ਜਾਂਦੇ ਸੀਗੇ, ਉਹਦੇ ਤੇ ਕਲੇਸ਼ ਜਿਹਾ ਪੈ ਗਿਆ, ਉਹ ਵੀ ਮੇਰੇ ਕਰਕੇ। ਮਾਂ ਦਾ ਵੀ ਮੂਡ ਆਫ ਹੋ ਗਿਆ, ਕਿੰਨੇ ਖੁਸ਼ ਸੀਗੇ ਆਪਾਂ।
ਉਹ ਚੱਲ ਕੋਈ ਨਾ, ਹੁਣ ਫਿਰ ਇਹਦੇ ਚ ਗਲਤੀ ਤੇਰੀ ਵੀ ਕੀ ਹੈ ਯਾਰ? ਹੁਣ ਛਿੱਕ ਦਾ ਕੀ ਹੁੰਦਾ ਗਾ, ਕੀ ਪਤਾ ਕਦੋਂ ਆ ਜੇ। ਇਹ ਤਾਂ ਹੁਣ ਵਹਿਮ ਕਰਨ ਵਾਲਿਆਂ ਦੇ ਸਾਰੇ ਹਨਾ ਵੀ ਉਹਨਾਂ ਨੂੰ ਵਹਿਮ ਮੰਨਣਾ ਕਿ ਵੈਸੇ ਇਹ ਇਗਨੋਰ ਕਰਨਾ ਇਹ ਗੱਲ ਨੂੰ।
ਮੰਮੀ ਬੋਲੇ ਤਾਂ ਨਹੀਂ ਕੁਛ?
ਕੁਛ ਨਹੀਂ ਬੋਲੇ, ਬਸ ਉਹਦੀ ਬੜਬੜ ਜਿਹਾ ਕਰਕੇ ਅੰਦਰ ਨੂੰ ਵਗ ਗਏ।
ਮੈਂ ਤਾਂ ਮੰਮੀ ਕੋਲ ਗਈ ਨਹੀਂ ਮੁੜ ਕੇ, ਡਰਦੀ ਮਾਰੀ, ਮੈਂ ਕਿਹਾ ਪਤਾ ਨਹੀਂ ਕੁਛ ਬੋਲਣ ਨਾ ਮੈਨੂੰ।
ਚੱਲ ਕੋਈ ਨਾ, ਜਿਹੜਾ ਕੁਛ ਹੋ ਗਿਆ ਹੋ ਗਿਆ। ਹਲੇ ਏਡਾ ਨਾ ਤੂੰ ਸੰਸਾ ਮੰਨਿਆ ਕਰ ਯਾਰ, ਐਂ ਤਾਂ ਨਿੱਕੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਘਰ ਘਰ।
ਸੰਸਾ ਤਾਂ ਹੁੰਦਾ ਹੀ ਆ। ਉਹ ਕਾਹਲੀ ਕਾਹਲੀ ਚ ਲੈ ਮੰਮੀ ਤਾਂ ਚੁੰਨੀ ਬਾਰੇ ਵੀ ਸੁਣਾ ਗਈ, ਕਾਹਲੀ ਕਾਹਲੀ ਚ ਚੁੰਨੀ ਨਹੀਂ ਪਤਾ ਲੱਗਿਆ, ਤੁਸੀਂ ਆਵਾਜ਼ਾਂ ਮਾਰੀ ਜਾਂਦੇ ਸੀ, ਮੈਂ ਚੱਕ ਕੇ ਚੁੰਨੀ ਆਈ ਲੈ ਆਈ।
ਓਏ ਉਹੀ ਤਾਂ ਗੱਲ ਆ, ਫਿਰ ਲੇਟ ਹੋਈ ਜਾਂਦੇ ਸੀ, ਮੈਂ ਤਾਂ ਤਾਂ ਵਾਜਾਂ ਮਾਰੀ ਜਾਂਦਾ ਸੀਗਾ। ਇਹ ਨਿੱਕੇ ਨਿੱਕੇ ਗੱਲਾਂ ਯਾਰ, ਇਹਨਾਂ ਦੀ ਸਰਦਰਦੀ ਲਏਂਗੀ ਬਸ ਫਿਰ ਤਾਂ ਖਤਮ ਕਹਾਣੀ। ਐਂ ਨਹੀਂ ਹੁੰਦਾ, ਐਂ ਤਾਂ ਚੱਲੀ ਜਾਂਦਾ ਰਹਿੰਦਾ ਕੁਛ।
ਕੋਈ ਗੱਲ ਨਹੀਂ ਜੀ, ਤੁਹਾਡੇ ਹੁੰਦੇ ਮੈਨੂੰ ਕੋਈ ਫਿਕਰ ਨਹੀਂ ਹੈਗਾ, ਤੁਸੀਂ ਮੇਰੇ ਨਾਲ ਹੋ, ਫਿਰ ਮੈਨੂੰ ਕਾਹਦਾ ਫਿਕਰ।
ਹੋਰ ਮਾੜੀ ਮਾੜੀ ਗੱਲ। ਬਸ ਫਿਰ ਚੱਲ ਪਾਣੀ ਪੀ ਲਾ ਹੁਣ, ਤੇ ਦੁਬਾਰਾ ਆਪਾਂ ਮੰਮੀ ਨਾਲ ਕਰਦੇ ਹਾਂ ਗੱਲ।
ਹਾਂ। ਮੰਮੀ ਨਾਲ ਕੀ ਗੱਲ ਕਰੋਗੇ, ਜੇ ਮੰਮੀ ਫਿਰ ਮੈਨੂੰ ਬੋਲਣ ਲੱਗ ਗਈ ਫਿਰ? ਮੈਨੂੰ ਤਾਂ ਨਾ ਡਰ ਜਿਹਾ ਲੱਗਣ ਲੱਗ ਗਿਆ ਮੰਮੀ ਤੋਂ। ਹਾਂ, ਵੈਸੇ ਇਹ ਵੀ ਸਹੀ ਕਹੀ ਜਾਂਦੇ, ਚੱਲ ਗੱਲ ਤਾਂ ਕਰਕੇ ਵੇਖ ਇੱਕ ਵਾਰ ਮੰਮੀ ਨਾਲ। ਚਲ ਗੁੱਸੇ 'ਚ ਬੋਲਤਾ, ਮੰਮੀ ਦੇ ਬੋਲੇ ਦਾ ਮੈਨੂੰ ਕੋਈ ਗੁੱਸਾ ਨਹੀਂ ਹੈਗਾ।
ਲੱਗੀ ਇਹਨੂੰ ਕਾਹਲੀ ਜਾਣ ਦੀ, ਜਾਈ ਖੜੀ ਆ ਮੈਂ ਤਾਂ। ਮੇਰੇ ਵਾਲੀ ਲਿਆ ਤੇ ਸੂਟ ਲੈ ਕੇ ਜਾਵੇ ਉੱਥੇ, ਤੋਰਦੀ ਨੂੰ ਕਿਤੇ ਮੈਂ।
ਕੀ ਹੋ ਗਿਆ ਮੰਮੀ, ਕੀ ਬੋਲੀ ਨੀ ਕੱਲੀ ਜੀ?
ਨੀ ਕੱਲੀ ਬੋਲਣਾ ਤਾਂ ਹੋਰ ਕੀ ਕਰਾਂ ਮੈਂ?
ਹਾਂ।
ਆ ਮੇਰੀ ਗੱਲ ਸੁਣ, ਆ ਲਾਡੀ ਨੇ ਨਵੀਂ ਟਮਟਮਾ ਚੱਕ ਰੱਖਿਆ ਹੁਣ, ਛੇਤੀ ਆਖੇ ਮਿਲਣੀ ਕਰਨ ਜਾਣਾ ਉੱਥੇ।
ਹਰਪ੍ਰੀਤ ਕੋਲ?
ਆਹੋ।
ਆਏ ਸੱਚੀ ਇਹਨੂੰ ਕਿਵੇਂ ਸਮਝਾਈਏ ਮੰਮੀ, ਸੱਚੀ ਇਹ ਬੰਦੇ ਨੇ ਸਿਰ ਦੁਖਣ ਲਾਤਾ ਸੱਚੀ, ਇਹ ਕਿਸੇ ਗੱਲ ਤੇ ਨਹੀਂ ਆਉਂਦਾਗਾ।
ਨਹੀਂ ਮੇਰੀ ਗੱਲ ਸੁਣ, ਤੈਥੋਂ ਵੀ ਕੁਛ ਨਹੀਂ ਬਣਦਾ ਹੈਗਾ, ਤੀਵੀਂ ਨਾ ਬੰਦੇ ਤੋਂ ਕੀ ਨਹੀਂ ਕਰਾ ਸਕਦੀ ਹੈਗੀ ਹੈ? ਤੂੰ ਮਾਰ ਮਿੱਠੀਆਂ ਮੁੱਠੀਆਂ ਜਿਹੀਆਂ ਗੱਲਾਂ ਉਹਦੇ ਨਾਲ।
ਉਹਦੀ ਗੱਲਾਂ ਚ ਆ ਜਾਊਗਾ ਨਾ? ਅੱਜ ਤੱਕ ਤੂੰ ਪਾਲਿਆ ਕਰਿਆ ਨੂੰ, ਤੇਰੀਆਂ ਗੱਲਾਂ 'ਚ ਨਹੀਂ ਹੁਣ ਤੱਕ ਉਹ ਆਇਆ, ਮੇਰੀਆਂ ਗੱਲਾਂ 'ਚ ਕਿੱਥੋਂ ਆ ਜਾਊਗਾ ਨਾ 4 ਸਾਲਾਂ ਦਾ।
ਨਹੀਂ ਮੇਰੀ ਗੱਲ ਸੁਣ, ਆ ਵਿਆਹ ਤੋਂ ਪਹਿਲਾਂ ਤਾਂ ਮੇਰੀਆਂ ਗੱਲਾਂ 'ਚ ਹੀ ਤੀ ਭਾਈ, ਜਿਵੇਂ ਮੈਂ ਕਹਿੰਦੀ ਲਾਡੀ ਉਵੇਂ ਕਰਦਾ ਸੀ। ਆ ਜਿੱਦੇ ਦਾ ਵਿਆਹ ਹੋ ਗਿਆ ਤੇ ਉਹਦੇ ਦੀ ਭਾਈ ਹੁਣ ਮੇਰੇ
ਅੱਛਾ। ਮੈਂ ਲਾ ਲਿਆ ਮਗਰ, ਮੈਂ ਐਂ ਕਰਤਾ ਨੂੰ, ਮੈਂ ਕਹਤਾ ਸਾਡੀ ਗੱਲ ਨਾ ਸੁਣਿਆ ਕਰ, ਮੇਰੀ ਵੀ ਨਾ ਸੁਣਿਆ ਕਰ, ਮਾਂ ਦੀ ਵੀ ਨਾ ਸੁਣਿਆ ਕਰ, ਭੈਣ ਦੀ ਸੁਣਿਆ ਕਰ, ਮੈਂ ਕਹਤਾ।
ਨਹੀਂ ਤਾਂ ਇਹ ਤਾਂ ਚਾਰੇ ਪਾਸੇ ਖੋਤਾ ਨਾ, ਤਾਂ ਮੇਰੇ ਕੋਲ ਨਹੀਂ ਖੋਲਿਆ ਨਾ ਇਹ ਆਪਦੇ ਕੋਲੋਂ, ਇਕੱਲਾ ਭੈਣ ਦਾ ਬਣਾਤਾ ਉਹ।
ਮੈਂ ਕਦੋਂ ਬਣਾ, ਜਦੋਂ ਦਾ ਇਹਦਾ ਘਰ ਵਾਲਾ ਮੁੱਕਿਆ ਉਦੋਂ ਦਾ ਉਹਦਾ ਜ਼ਿਆਦਾ ਕਰਨ ਲੱਗਿਆ। ਮੈਂ ਦੱਸ ਕੀ ਕਰਾਂ, ਬਥੇਰਾ ਰੋਕਦੀ ਟੋਕਦੀ, ਬਥੇਰੇ ਪਿਆਰ ਨਾਲ ਗੱਲ ਕਰਕੇ ਵੀ ਦੇਖਦੀ ਆ, ਗੁੱਸੇ ਨਾਲ ਗੱਲ ਕਰਕੇ ਵੀ ਦੇਖਦੀ ਹਾਂ। ਮੈਂ ਤਾਂ ਐਂ ਵੀ ਕਹਿ ਦਿੰਦੀ ਹਾਂ, ਮੈਂ ਤਾਂ ਪੇਕੇ ਜਾਊਂਗੀ, ਉਹ ਕਹੂਗਾ ਵਗ ਜਾ, ਤਾਂ ਦੱਸ ਮੈਂ ਕੀ ਕਰਾਂ।
ਨਾ ਦੇਖ ਲੈ।
ਹੁਣ ਪਤਾ ਵੀ ਜੇ ਕਿੱਥੇ ਜਾਣਾ, ਇੱਥੇ ਹੀ ਆ।
ਨਾ ਚਾਰ ਦਿਨ ਲਾ ਆਉਂਦੀ ਤੂੰ, ਵਿੱਚ ਦੀ ਆਕੜ ਜੀ ਦਿਖਾ ਆਂਦੀ, ਆਪੇ ਠੀਕ ਆ ਜਾਂਦਾ।
ਹਾਂ ਹਾਂ, ਮੈਂ ਜਾ ਆਉਂਦੀ, ਤੂੰ ਵੀ ਵਗੀ ਜਾਵੜੀ ਸੀ, ਮੈਂ ਵੀ ਵਗ ਜਾਂਦੀ, ਪਿੱਛੋਂ ਕੁਛ ਮਰਜ਼ੀ ਹੋਈ ਜਾਂਦਾ ਇੱਥੇ।
ਨਹੀਂ ਹੋਣ ਨੂੰ ਜੇ ਮੈਂ ਬਾਗੀ ਦੀ ਮਗਰੋਂ ਫਿਰ ਹੋਇਆ ਵੀ ਕੀ ਹੈ, ਦੇਖ ਲੈ ਫਿਰ ਜਿਹੜਾ ਕੁਝ ਨਹੀਂ ਹੋਣਾ ਉਹ ਹੋ ਗਿਆ। ਹਾਂ।
ਲੈ ਹੁਣ ਕਹਿ ਕੇ ਦੇਖ ਲੂੰਗੀ ਉਹਨੂੰ, ਲੈ ਹੁਣ ਵਗ ਜਨੇ 4 ਦਿਨ ਪੇਕੇ, ਤੂੰ ਸਾਂਭ ਲਈ ਸਾਰਾ ਇੱਥੇ।
ਸ਼ਾਮ ਨੂੰ ਹੁਣ ਤਾਂ ਹੋ ਗਿਆ ਸਭ ਕੁਝ, ਹੁਣ ਕੀ 4 ਦਿਨ ਜਾ ਕੇ ਕਹਿਣਾ, ਜਾਣ ਵੇਲੇ ਤਾਂ ਗਈ ਨਹੀਂ ਤੂੰ।
ਹਾਂ, ਬਸ ਐਂ ਕਹਿੰਦਾ ਵੀ ਜਾਨ ਔਖੀ ਹੁੰਦੀ ਆ ਉਹਨੂੰ ਕੰਮ ਕਰਦੀ ਦੀ, ਹੁਣ ਤੈਨੂੰ ਪਤਾ ਮੈਂ ਇਕੱਲੀ ਨੂੰ ਕੰਮ ਕਰਨ ਪਊਗਾ, ਹਰਪ੍ਰੀਤ ਕਰ ਦਿੰਦੀ ਸੀ ਕੰਮ।
ਹਾਂ, ਨਹੀਂ ਮੇਰੀ ਗੱਲ ਸੁਣ, ਆ ਲੜਾਈ ਤਾਂ ਛੱਡ, ਤੂੰ ਤਾਂ ਮੈਂ ਜਦੋਂ ਤੇਰੇ ਕੋਲੇ ਆ ਕੇ ਬਹਿ ਜਾਣਾ, ਤੂੰ ਤਾਂ ਮੇਰੇ ਨਾਲ ਆਡਾ ਲਾ ਲੈਣੀ ਹੈ।
ਹਾਂ, ਮੈਂ ਤਾਂ ਮੰਮੀ ਤੈਨੂੰ ਕੁਝ ਕਿਹਾ ਹੀ ਨਹੀਂ, ਤੂੰ ਹੀ ਮੈਨੂੰ ਕਹੀ ਜਾਂਦੀ ਰਹਿੰਦੀ ਆ ਸਾਰਾ ਦਿਨ, ਤੂੰ ਉਹਨੂੰ ਨਹੀਂ ਸਮਝਾਉਂਦੀ, ਮਗਰ ਨਹੀਂ ਲਾਉਂਦੀ, ਤੂੰ ਐ ਨਹੀਂ ਹੁੰਦਾ ਤੇ ਤੂੰ ਐ ਨਹੀਂ ਹੁੰਦਾ।
ਨਹੀਂ ਮੇਰੀ ਗੱਲ ਸੁਣ, ਹੁਣ ਆਏ ਤਾਂ ਸੋਚ ਇਹਨੂੰ ਰੋਕੀਏ ਕਿਵੇਂ? ਆਖ ਮਾਂ, ਆਖ ਮੇਰੇ ਨਾਲ ਚੱਲ ਗੱਡੀ 'ਚ ਬੈਠਾ, ਇੱਕ ਸੂਟ ਲੈ ਕੇ ਆਉਨੇ ਆ। ਦੇਖ
ਮੰਮੀ ਇੰਨੇ ਮਹਿੰਗੇ ਮਹਿੰਗੇ ਸੂਟ ਲੈ ਕੇ ਦਿੱਤੇ ਉਹਨੂੰ ਵਿਆਹ 'ਚ, ਹੁਣ ਆਪਾਂ ਐਂ ਫਿਰ ਦੀਵਾਲੀ ਆਉਣ ਵਾਲੀ ਆ, ਲੋਹੜੀ ਆਉਣ ਵਾਲੀ ਆ, ਸਾਰਾ ਮਤਲਬ ਅੱਜ ਸਾਰੇ ਤਿਉਹਾਰ ਆਉਣ ਵਾਲੇ ਆ, ਫਿਰ ਸਾਰੇ ਤੇ ਦੇਵਾਂਗੇ ਸਾਰਾ ਕੁਝ ਹੀ।
ਨਹੀਂ ਉਹੀ ਗੱਲ ਪੁੱਤ, ਮੇਰੀ ਗੱਲ ਸੁਣ, ਹਜੇ ਤਾਂ ਖਰਚਾ ਆ ਕੀ ਹੋਇਆ, ਹਜੇ ਤਾਂ ਖਰਚ ਸ਼ੁਰੂ ਹੋਇਆਗਾ, ਹਜੇ ਤਾਂ ਤਿਉਹਾਰ ਆ ਗਏ ਮੂਹਰੇ। ਹਾਂ ਦਈ ਚੱਲ ਨਾਲ ਸੱਸ ਨੂੰ ਲਾਉਣਾ ਪਿਆ ਕਰੂਗਾ। ਆ ਪਹਿਲੇ ਸੰਧਾਰੇ ਤਾਂ ਸਾਰਿਆਂ ਦੇ ਜਾਣਗੇ ਕੱਪੜੇ।
ਹਾਂ
ਹੈ ਹਾਂ,
ਨਾ ਮੰਮੀ ਐ ਨਹੀਂ ਲੋਟ ਆਉਂਦਾ ਇੰਨਾ ਇੰਨਾ ਖਰਚਾ ਕਿੱਥੋਂ, ਆਪਾਂ ਕਿਹੜਾ ਬਾਹਲੇ ਵੱਡੇ ਅਮੀਰ ਆ, ਆਪਾਂ ਤਾਂ ਮਿਡਲ ਜੀ ਫੈਮਿਲੀ ਆ, ਆਪਾਂ ਤਾਂ ਮਸਾਂ ਆਪਦਾ ਖਰਚਾ ਪੂਰਾ ਕਰਦੇ ਆ।
ਨਹੀਂ ਪਤਾ ਨਹੀਂ ਕਿਹੜਾ ਆਇਆ ਵੀ ਆਪਣੇ ਘਰੇ ਕੋਈ ਨੌਕਰੀ ਡਿੱਗਦੀ ਹੈ, ਜਿਹੜੀ ਡਿੱਗਦੀ ਤੀ ਉਹ ਵੀ ਤੋਰਤੀ, ਉਹ ਵੀ ਤੋਰਤੀ।
ਜਿਹੜੀ ਸੀ ਤੋਰਤੀ, ਵਧੀਆ ਕੀਤਾ ਇਹਨੇ।
ਹਾਂ
ਹੈ ਐਡਾ ਕਮਲਾ ਮੈਂ ਦੇਖਿਆ ਨਹੀਂ ਕਦੇ ਜ਼ਿੰਦਗੀ 'ਚ ਬੰਦਾ। ਹੈ ਤੂੰ ਜਿਹੜਾ 40 45 ਹਜ਼ਾਰ ਮਹੀਨੇ ਦਾ ਆਉਂਦਾ ਸੀ, ਆਪਣਾ ਕਿੰਨਾ ਪੈਸਾ ਬਣਦਾ, ਆਪਾਂ ਕੀ ਦਾ ਕੀ ਬਣਾ ਲੈਂਦੇ।
ਆਈ ਨਹੀਂ ਵੀ ਜੇ ਤੈਂ ਵਿਆਹੁਣੀ ਤੀ 2-4 ਸਾਲ ਬਾਅਦ ਠਹਿਰ ਕੇ ਵਿਆਹ ਦਿੰਦੇ, ਨਾਲੇ ਪਹਿਲਾਂ ਵਿਆਹ ਹੋਇਆ ਤੀਗਾ ਉਦੋਂ ਦੇਖ ਲੈ ਕੀ ਕੁਛ ਹੋਇਆ, ਘਰੇ ਬੈਠੀ ਸੀਗੀ ਪਰਾਂ, ਚੱਲ ਠੀਕ ਤੀਗਾ ਪਰਾਂ।
ਹਾਂ ਹਾਂ, ਆਪੇ ਹੀ ਗਲਤੀ ਤਾਂ ਆਪਣੀ ਰਹਿ ਗਈ ਬਸ, ਆਪਾਂ ਉਦੋਂ ਗੌਰ ਨਹੀਂ ਕੀਤੀ ਤੇ ਮੁੰਡੇ ਨਾਲ ਦੀ ਗੱਲਬਾਤ ਸੀਗੀ, ਆਪਾਂ ਤਾਂ ਗੱਲ ਅਣਗਹਿਲੀ ਕਰਤੀ।
ਹਾਂ ਨਹੀਂ ਗੱਲਬਾਤ ਹੀ ਨਹੀਂ ਅਣਗਹਿਲੀ, ਮੇਰੀ ਗੱਲ ਸੁਣ, ਮੈਨੂੰ ਤਾਂ ਸਾਰਾ ਪਤਾ ਵਿੱਚੋਂ ਲੱਗ ਰਿਹਾ ਸੀ ਜਦੋਂ ਫੋਨ ਤੇ ਗੱਲਾਂ ਕਰਦੀ ਹੁੰਦੀ ਸੀ। ਮੈਂ ਤਾਂ ਕਿੰਨੇ ਵਾਰੀ ਫੜੀ ਤੀ, ਕਿੰਨੇ ਵਾਰੀ।
ਹਾਂ ਉਦੋਂ ਫੜੀ ਆਪਾਂ ਫੋਨ। ਹਾਂ
ਨਾ ਇਹ ਤਾਂ ਸਕੂਲ 'ਚ ਉੱਥੇ ਨਾ ਫੋਨ ਆਉਂਦਾਗਾ ਆਖ ਮੈਨੂੰ, ਹਾਂ ਹਸਪੀਟਲ 'ਚ ਜਾਇ ਖਾਣ ਦਾ, ਮੇਰੇ ਤਾਂ ਦਿਮਾਗ ਹੀ ਹੱਲਿਆ ਪਿਆਗਾ, ਹੋਰ ਇਹ ਕੁਛ ਕਹਿ ਦਿੰਦੀ ਆ ਮੈਂ ਤਾਂ।
ਹਸਪੀਟਲ ਚੋਂ ਮੇਰੇ ਤਾਂ ਆਪਦੀਆਂ ਚ ਨਾ ਨਾੜਾਂ ਵੱਜੀ ਜਾਂਦੀਆਂ ਦੋਨੇ, ਇੰਨੀਆਂ ਨਾੜਾਂ ਚੱਲੀ ਜਾਂਦੀਆਂ, ਸਿਰ ਮੇਰਾ ਘੁੱਟੀ ਜਾਂਦਾ।
ਹਾਂ ਹੋਰ ਮੈਨੂੰ ਤਾਂ ਫਾਈਲਾਂ ਬਾਰੇ ਪੁੱਛਦੇ, ਮੈਨੂੰ ਤਾਂ ਦਵਾਈਆਂ ਬਾਰੇ ਪੁੱਛਦੇ ਨੇਗੇ। ਦੇਖ ਇੰਨਾ ਕੁਛ ਬੋਲਦੀ ਤੇ ਆ ਦੇਖ ਲੈ ਚਾੜਤਾ ਚੰਦ।
ਮੈਂ ਨਾ ਮੈਂ ਜਾਵਾਂ ਅੱਜ ਉਹਦੇ ਨਾਲ ਮਿਲਣੀ ਮੁਲਣੀ ਤੇ ਨਾ ਤੂੰ ਜਾਏਂਗੀ, ਕੱਲਾ ਕੱਲਾ ਜਾਂਦਾ ਨਹੀਂ।
ਮੈਂ ਕਿੱਥੋਂ ਜਾਣ ਵਾਲੀ ਆ, ਮੈਂ ਨਹੀਂ ਜਾਂਦੀ ਹੈਗੀ, ਜਾਵੇ ਮੇਰੀ ਜੁੱਤੀ ਉੱਥੇ।
ਜਵਾਬ ਦੇਤਾ ਤੂੰ, ਜਵਾਬ ਦੇਤਾ।
ਮੈਂ ਤਾਂ ਜਮੀ ਐਨ ਕੋਰਾ ਜਵਾਬ ਦੇਤਾ ਵੀ ਮੈਂ ਤਾਂ ਜਾਣਾ ਨਹੀਂ। ਮੈਂ ਤਾਂ ਇਹ ਵੀ ਗੱਲ ਕਹੀ ਤੀ ਮੇਰੇ ਤਾਂ ਸਿਰ ਦੁਖਦਾ, ਮੈਂ ਤਾਂ ਬਿਮਾਰ ਹੋ ਰਹੀ ਹਾਂ।
ਤੂੰ ਐਂ ਕਰ ਪੈ ਜਾ, ਸਿਰ ਨੱਪ ਕੇ ਪੈ ਜਾ, ਜਦੋਂ ਆਇਆ ਮੈਂ ਤੇਰੇ ਸਿਰਹਾਣੇ ਬਹਿ ਜੂੰਗੀ, ਮੈਂ ਕਹੂੰਗੀ ਇਹਦਾ ਸਿਰ ਮੰਮੀ ਦਾ ਬਾਹਲਾ ਦੁਖੀ ਜਾਂਦਾ ਗਾ, ਆਪਾਂ ਹੀ ਬਹਾਨੇ ਲਾਈ ਜਾਵਾਂਗੇ।
ਬਸ
ਫਿਰ ਮੈਂ ਕਰੂੰਗੀ ਕੱਲ 2 ਦਿਨ ਤੂੰ ਹੁਣ ਬਿਮਾਰ ਪਈ ਰਹਿ, ਫਿਰ ਉਹ ਤੋਂ ਬਾਅਦ ਮੈਂ ਵਗ ਜੂ ਉਹਦੇ ਪੇਕੇ।
ਹਾਂ ਗੱਲ ਠੀਕ ਹੈ।
ਹੈਂ
ਬਸ ਫਿਰ ਜਾਂਦੇ ਮੈਂ ਤਾਂ ਇਹ ਗੱਲ ਕਹੀ ਸੀ, ਜੇ ਤੂੰ ਜਾਣਾ ਨਾ ਤੈਨੂੰ ਬਾਹਲਾ ਹੇਜ ਆਉਂਦਾ, ਤੂੰ ਹੀ ਵਗ ਜਾ।
ਐਂ ਕਹਿੰਦੇ ਕਿ ਪ੍ਰਾਹੁਣੇ ਨੂੰ ਕਹਿ ਛੱਡ ਜੂਗਾ 2 ਦਿਨ ਇੱਥੇ ਆਪੇ,
ਐਂ ਕਹੂੰ ਮੇਰੀ ਗੱਲ ਸੁਣ, ਮੈਂ ਤਾਂ ਬਿਮਾਰ ਦੀ ਬਹਾਨਾ ਲਾਉਂਦੀ ਆ,
ਨਾਲੇ ਜੇ 2 ਦਿਨ ਇੱਥੇ ਆਊਗੀ ਫੇਰ ਹੀ ਉਹਦੇ ਨਾਲ ਕੋਈ ਗੱਲ ਕਰਾਂਗੇ ਪੈਸਿਆਂ ਦੀ ਕੋਈ ਨਾ।
ਫੇਰ ਹੀ ਕਰਾਂਗੇ। ਮੇਰੀ ਗੱਲ ਸੁਣ ਲਈ, ਜਦੋਂ ਉਹਦੇ ਨਾਲ ਪੈਸਿਆਂ ਦੀ ਗੱਲ ਕਰੇਗਾ ਇਹਨੂੰ ਨਾ ਪੁੰਡੇ ਜਿਹੇ ਨੂੰ ਪਤਾ ਲੱਗੇ ਜੇ ਕਾਸੇ ਦਾ।
ਇਸ ਵਾਰ ਤਾਂ ਨਾ ਕੋਈ ਚੱਜ ਨਾਲ ਹੀ ਗੱਲ ਕਰਨੀ ਪਊਗੀ ਵੀ ਉਹ ਇਹਦੇ ਕੋਲ ਗੱਲ ਕਰੇ ਨਾ, ਤੇ ਮਾਂ ਜੇ ਇਸ ਵਾਰ ਇਹਦੇ ਕੋਲ ਗੱਲ ਬਾਤ ਗਈ ਕੋਈ ਵੀ ਤਾਂ ਆਪਣਾ ਉਹਦੇ ਨਾਲ ਜਨਮ ਮਰਨ ਮੁੱਕਿਆ। ਆਪਾਂ ਦੋਨੇ ਕਹਿ ਦਾਂਗੇ ਭਾਈ ਜੇ ਤੈਨੂੰ ਆਪਦੀ ਭੈਣ ਦਾ ਬਾਹਲਾ ਹੇਜ ਆਉਂਦਾ ਤਾਂ ਅਸੀਂ ਦੋਨੇ ਨੂੰਹ ਸੱਸ ਨਿਕਲ ਜਾਂਦੀਆਂ ਘਰੋਂ, ਉਹਨੂੰ ਲਿਆ ਕੇ ਬਿਠਾ ਲੈ ਇੱਥੇ ਬਸ।
ਇਹ ਤਾਂ ਗੱਲ ਹੈਗੀ। ਨਹੀਂ ਮੇਰੀ ਗੱਲ ਸੁਣ, ਘਰ 'ਚ ਪਾੜਕ ਪਾਉਣ ਵਾਲੀ ਉਹੀ ਐ, ਹੁਣ ਤਾਂ ਉਹਨੂੰ ਇਹੋ ਜਿਹਾ ਡਰਾਉਣਾ ਮਨਿੰਦਰ ਆਪਾਂ ਨੇ ਵੀ ਜਿਹੜਾ ਉਹ ਕਿਸੇ ਲੋਟ ਲਾਡੀ ਨੂੰ ਕੋਈ ਗੱਲ ਨਾ ਦੱਸੇ ਤੇ ਸਾਰੀ ਕਮਾਈ ਆਪਾਂ ਨੂੰ ਦੇ ਜੇ ਉਹ, ਤੇ ਜਿਹੜੇ ਪੈਸੇ ਚੜੇ ਨੇ ਵਿਆਹ 'ਚ ਇਹ ਲਾ ਦੀਏ।
ਆਪਾਂ ਐਂ ਕਹਿ ਦਾਂਗੇ ਨਾ, ਆਪਾਂ ਐਂ ਕਹਿ ਦਾਂਗੇ ਨਾ ਵੀ ਲਾਡੀ ਦੇ ਬਾਹਲੀ ਟੈਨਸ਼ਨ ਹੋਈ ਪਈ ਆ, ਰਾਤ ਨੂੰ ਸੌਂਦਾ ਨਹੀਂ ਸਹੀ, ਰਾਤ ਬਾਹਲੇ ਪੈਸੇ ਹੋਏ ਪਏ ਉਹਦੇ ਸਿਰ ਤੇ।
ਹਾਂ, ਆਹ ਗੱਲ ਠੀਕ ਹੈ।
ਹੈ ਨਾਲੇ ਲਾਡੀ ਦਾ ਕਰਦੀ ਵੀ ਐ ਹੈ।
ਲਾਡੀ ਦੀ ਗੱਲ ਨਹੀਂ ਉਹਨੇ ਚੱਲਣੀ ਹੈ ਕਿ ਜਦੋਂ ਤੂੰ ਆਹ ਗੱਲ ਕਹੀ ਤੀ ਵੀ ਰਾਤ ਨੂੰ ਸੌਂਦਾ ਨਹੀਂ, ਉਹਨੂੰ ਪੈਸਿਆਂ ਦੀ ਟੈਨਸ਼ਨ ਹੈ, ਫਿਰ ਤਾਂ ਉਹ ਪੈਸੇ ਦੇ ਕੇ ਜਾਊਗੀ।
ਹਾਂ ਹਾਂ, ਪੱਕਾ। ਹਾਂ, ਆਪਾਂ ਐਂ ਕਹਿ ਕਹਿ ਦਿਆ ਕਰ, ਆਪਦੀ ਕਮਾਈ ਚੋਂ ਤੀਜਾ ਹਿੱਸਾ ਸਾਨੂੰ ਦੇ ਦਿਆ ਕਰ, ਇੱਕ ਹਿੱਸਾ ਤੂੰ ਰੱਖ ਲਿਆ ਕਰ, ਤੀਜਾ ਹਿੱਸਾ ਸਾਨੂੰ ਦੇ ਦਿਆ ਕਰ।
ਆਹ ਤਰੀਕਾ ਸਹੀ। ਹਾਂ, ਵੀ ਸਹੁਰੇ ਉਹੀ ਗੱਲ ਪਹਿਲੀ ਨਾ ਦੱਸਦੀ ਵੀ ਮੇਰੀ ਇੰਨੀ ਆਉਂਦੀ ਹੈਗੀ ਤਨਖਾਹ, ਘੱਟੇ ਦੱਸੀ ਪਹਿਲਾਂ।
ਹੂੰ ਹਾਂ, ਸਹੀ ਗੱਲ ਹੈ। ਕੀ ਪਤਾ ਦੱਸ ਦੇਂਗੀ ਜੇ ਪਹਿਲੇ ਗਿੱਟ ਮਿੱਟ ਪਤੀ ਹੋਊਗਾ ਅਗਲੇ ਨੂੰ, ਆਪੇ ਗੱਲ ਨਾਲ ਗੱਲ ਕਰੂਗੀ ਵੀ ਭਾਈ ਮੈਂ ਅੱਜ ਪੇਕਿਆਂ ਨੂੰ ਦਿਆ ਕਰੂ ਪੈਸੇ।
ਨਹੀਂ ਤੇ ਆਪੇ ਕਿਵੇਂ ਮਰਜ਼ੀ, ਮੇਰੀ ਗੱਲ ਸੁਣ, ਕਿਵੇਂ ਮਰਜ਼ੀ ਕਢਾਈ, ਆਪਾਂ ਤਾਂ ਪੈਸੇ ਕਢਾਉਣੇ ਨੇ ਉੱਥੋਂ ਬਸ।
ਬਸ ਠੀਕ ਹੈ, ਤੂੰ ਐਂ ਕਰ, ਤੂੰ ਪੈ ਜਾ, ਕੁਛ ਨਹੀਂ ਹਾਂ ਕੀ ਡਾਕਟਰ ਦਵਾਈ ਲੈਣ ਗਿਆ?
ਹਾਂ, ਅੱਗੇ ਆ ਆਖ ਮੈਂ ਦਵਾਈ ਲਿਆਉਣਾ, ਮੈਂ ਆਖ ਤੂੰ ਦਵਾਈ ਲੈ ਕੇ ਤੇ ਮਾੜੀ ਸੈੱਟ ਹੋ ਗਈ, ਆਪਾਂ ਉਹਦੀ ਵਕਤ ਚੱਲਾਂਗੇ।
ਹੁਣ ਸੁਣੀ ਤਾਂ ਸਾਰਾ ਕੁਝ ਹੀ ਜਾਂਦਾ ਸੀ, ਮੈਂ ਤਾਂ ਉਹੀ ਨਹੀਂ ਬਾਹਰ ਆਈ। ਮੈਂ ਕਿਹਾ ਜੇ ਮੈਂ ਜਾ ਵੜੀ ਮੁੜ ਕੇ ਮੈਨੂੰ ਲੱਗ ਜੂਗਾ, ਤੂੰ ਚੱਲ, ਤੂੰ ਚੱਲ ਮੇਰੇ ਨਾਲ।
ਨਹੀਂ ਫਿਰ ਤੇਰੇ ਕਣੀ ਹੋ ਜਾਊਗਾ, ਮੇਰਾ ਪੈਂਡਾ ਛੱਡੂਗਾ ਉਹਨੂੰ, ਤੈਨੂੰ ਪਤਾ ਹੀ ਆ ਉਹਦਾ।
ਹਾਂ, ਤੂੰ ਪੈ ਤੂੰ ਇੱਥੇ ਤੇਰਾ ਸਿਰ ਨੱਪ ਦੇ।
ਹਾਂ, ਮੈਂ ਤਾਂ ਪਈ ਨੂੰ ਸਿਰ ਬੰਨ ਕੇ। ਹਾਂ,
ਹੋਰ ਇੱਥੇ ਹੀ ਪੈ ਜਾ, ਮੇਰੇ ਕੋਲ ਹੀ ਸਿਰ ਨੱਪ ਦਿੰਨੀ ਆ। ਮੈਂ ਕਹਿ ਦੂੰ ਮੰਮੀ ਦੇ ਚੱਕਰ ਖਾ ਕੇ ਡਿੱਗ ਪਈ ਸੀ, ਐਂ ਕਹਿ ਦੂੰਗੀ।
ਆਹ ਉਹ ਬਣਾ ਦੀ,
ਤੂੰ ਵਗ ਗਿਆ, ਮੈਂ ਕਿਹਾ ਮੰਮੀ ਦੇ ਵਿੱਚ ਚੱਕਰ ਆ ਗਿਆ, ਮੈਂ ਕਿਹਾ ਡਿੱਗ ਪਈ ਹੈ।
ਆਈ ਬਣਾ ਦੀ ਗੱਲ, ਮੈਂ ਤਾਂ ਸਿਰ ਬੰਨ ਲੈਣੀ ਆ।
ਹੋਰ ਸਿਰ ਬੰਨ੍ਹਿਆ, ਪੈ ਜਾ ਇੱਥੇ।
ਆਹੋ, ਸਿਰ ਬੰਨ੍ਹਦੀ ਆ, ਖੜ ਜਾ।